ਇੱਕ ਉਹ JCB ਭਜਾ ਕੇ ਲਿਜਾ ਰਹੇ ਆ। ਆਹ ਨਜ਼ਰ ਮਾਰ ਲਓ ਕਿ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਕੈਮਰੇ ਆਨ ਹੋ ਗਿਆ, ਉਹ ਸਪੀਡਾਂ ਵੇਖੋ ਚੱਕੀਆਂ ਇਹਨਾਂ ਨੇ। 2 ਨੰਬਰ 'ਚ ਹੀ ਸਾਰਾ ਕੁਝ।
ਇਹ ਬਿਲਕੁਲ 2 ਨੰਬਰ 'ਚ ਚੱਲ ਰਿਹਾ ਜੀ।
ਔਰ ਇੱਧਰ ਨਜ਼ਰ ਮਾਰ ਲਓ, ਡੂੰਘੇ ਡੂੰਘੇ ਟੋਏ ਜਿਹੜੇ ਨੇ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਉਹ ਮਾਰੇ ਜਾ ਰਹੇ ਨੇ। ਔਰ ਜਦੋਂ ਇੱਥੇ ਪਹੁੰਚੇ ਆ ਤਾਂ JCBਆਂ ਲੈ ਕੇ ਇੱਥੋਂ ਭਜਾ ਕੇ ਫਰਾਰ ਹੋ ਗਏ ਨੇ। ਇਹ ਹਾਲਾਤ ਨੇ ਇੱਥੋਂ ਦੇ। ਉਹ ਵੇਖ ਲਓ, ਡਰਦਾ ਪੁੱਠੀ ਭਾਵੇਂ ਹੋ ਜੇ, ਮੁੱਧੀ ਭਾਵੇਂ ਹੋ ਜੇ ਇਹਦੀ JCB, ਪਰ ਇਹਨੇ ਇੱਥੋਂ ਕੱਢਣੀ ਆ। ਆਹ ਵੇਖੋ, ਆਹ ਹਾਲਾਤ ਨੇ। ਹੈ ਸਰ ਇਸ ਪਿੰਡ ਦੀ ਕੋਈ ਪਰਮਿਸ਼ਨ ਜੀ?
ਨਹੀਂ, ਗੱਟੀ ਮੱਤੜ ਦੀ ਨਹੀਂ ਹੈਗੀ।
ਸਰ, ਇਹ ਲੋਕ ਕਹਿ ਰਹੇ ਨੇ ਕਿ ਐਕਸੀਅਨ ਦੀ ਸ਼ਹਿ ਤੇ ਚੱਕੀ ਜਾ ਰਹੀ ਹੈ।
ਤੁਸੀਂ ਇਹ ਕਿਵੇਂ ਕਹਿ ਸਕਦੇ ਹੋ?
ਅਫਸਰ ਵੀ ਰਲੇ ਹੋਣਗੇ, ਅਫਸਰ ਵੀ ਗੁੰਡਾਗਰਦੀ ਕਰਦੇ ਹੋਣਗੇ।
ਬਿਲਕੁਲ ਜੀ ਬਿਲਕੁਲ, ਅਫਸਰਾਂ ਦੀ ਜੇਬ 'ਚ ਮਾਇਆ ਪੈਂਦੀ ਗਈ ਏ। 200 ਤੋਂ 250 ਟਰਾਲੀ ਡੇਲੀ ਟੱਪਦੀ ਹੈ ਜੀ।
ਇੱਕ ਮਿੰਟ, ਹੈਲੋ ਹੈਲੋ, ਆਹ ਵੇਖ ਲਓ ਤੁਸੀਂ, JCBਆਂ ਦੇ ਮਗਰ ਉਦੋਂ ਦੀ ਗੱਡੀ ਲਾਈ ਇਹਨਾਂ ਦੇ ਅਸੀਂ ਵੀ ਇਹਨਾਂ ਨੂੰ ਫੜ ਲਈਏ, ਪਰ ਇਹ JCBਆਂ ਉੱਥੋਂ ਲੱਗੇ ਭਜਾਉਣੇ, 7-8 JCBਆਂ ਨੇ। ਆਹ ਜਾਂਦੀ ਹੁਣ JCB ਭਜਾ ਕੇ ਲੈ ਗਿਆ। ਔਰ ਚਾਰੇ ਪਾਸਿਓਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੈਮਰੇ ਆਨ ਹੋ ਗਿਆ, ਉਦੋਂ JCBਆਂ ਭਜਾ ਕੇ ਇੱਥੋਂ ਫਰਾਰ ਹੋ ਗਏ। ਕਿੰਨੀਆਂ ਕੁ JCBਆਂ ਇੱਥੋਂ ਲੰਘੀਆਂ ਜਦੋਂ ਅਸੀਂ ਕੈਮਰੇ ਆਨ ਕੀਤੇ, ਅੰਦਰੋਂ ਕਿੰਨੀਆਂ ਕੁ ਭਜਾ ਕੇ ਲਿਆਏ ਆ? ਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਹੁਣ ਪੱਤਰਕਾਰ ਆ ਗਏ ਨੇ, ਹੁਣ ਖਲਾਰਾ ਪੈ ਜਾਊਗਾ, ਤਾਂ ਉਸ ਤੋਂ ਬਾਅਦ ਆਪਦੀਆਂ JCBਆਂ ਤੇ ਟਰੈਕਟਰ ਟਰਾਲੀਆਂ ਇੱਥੋਂ ਭਜਾ ਕੇ ਜਿਹੜੇ ਉਹ ਇੱਥੋਂ ਫਰਾਰ ਹੋ ਗਏ ਨੇ। ਇਹ ਲਾਈਵ ਤਸਵੀਰਾਂ ਨੇ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਲਾਈਵ ਤਸਵੀਰਾਂ ਕਿ ਇੱਥੇ ਦੱਸਦੇ ਕਿ ਇਹਦੀ ਕੋਈ ਵੀ ਮਨਜ਼ੂਰੀ ਜਿਹੜੀ ਆ ਉਹ ਨਹੀਂ ਦਿੱਤੀ ਗਈਗੀ।
ਇਹ 7 ਤੋਂ 8 ਫੁੱਟ ਤੱਕ ਡੂੰਘਾ ਚੱਕ ਰਿਹਾ, ਖੱਡ ਮਾਰ ਦਿੱਤੀ ਆ।
ਕੋਈ ਪਰਮਿਸ਼ਨ ਹੈਗੀ?
ਨਹੀਂ ਜੀ, ਇਹਨਾਂ ਕੋਲੇ ਕੋਈ ਪਰਮਿਸ਼ਨ ਨਹੀਂ, ਇਹ ਨਜਾਇਜ਼ ਧੱਕਾ ਕਰ ਰਹੇ ਆ ਲੋਕਾਂ ਨਾਲ। ਦੇਖੋ ਜੀ, ਇਹ ਸਰਕਾਰਾਂ ਦੀ ਸ਼ਹਿ ਤੇ ਹੀ ਚੱਲ ਰਿਹਾ ਸਾਰਾ ਕੁਝ ਜੋ ਵੀ ਹੈ ਜੀ।
ਮਹਿਕਮਾ ਰਲਿਆ?
ਮਹਿਕਮਾ ਬਿਲਕੁਲ ਰਲਿਆ ਜੀ।
ਇਹਦਾ ਮਤਲਬ ਮਹਿਕਮਾ ਇਹਦਾ ਮਤਲਬ ਗੁੰਡਾਗਰਦੀ ਕਰ ਰਿਹਾ,
ਗੁੰਡਾਗਰਦੀ ਪੂਰੀ ਕਰ ਰਿਹਾ ਜੀ।
ਮਤਲਬ ਉਹਨਾਂ ਦੀ ਗੁੰਡਾਗਰਦੀ ਤੇ ਚੱਕੀ ਜਾ ਰਹੀ ਹੈ।
ਹਾਂ, ਉਹਨਾਂ ਦੀ ਗੁੰਡਾਗਰਦੀ ਤੇ ਸ਼ਹਿ ਤੇ ਕੋਈ ਪਰਮਿਸ਼ਨ ਨਹੀਂ।
ਪਰਮਿਸ਼ਨ ਪ੍ਰਮੋਸ਼ਨ ਹੈ ਨਹੀਂ? ਕੌਣ ਚੱਕ ਰਿਹਾ?
ਜੀ, ਇਹ ਮਾਈਨਿੰਗ ਵਾਲੇ ਵੀਰ ਹੈਗਾ ਜਿਹੜੇ।
ਹੈਗੀ ਪਰਮਿਸ਼ਨ ਤੁਹਾਡੇ ਕੋਲ ਬਾਈ?
ਹਾਂਜੀ।
ਹੈਗਾ ਕਾਗਜ਼ ਦਿਓ।
ਦਿਖਾ ਦਿਆਂਗੇ ਜੀ, ਲਿਆ ਦਿਆਂਗੇ, ਦਿਖਾ ਦਿਆਂਗੇ।
ਅੱਧਾ ਘੰਟਾ ਪਹਿਲਾਂ ਵੀ ਤੁਸੀਂ ਕਹਿੰਦੇ ਵੀ ਕਾਗਜ਼ ਆ ਰਿਹਾ, ਦੇ ਦਿੰਦੇ।
ਆ ਜਾਊਗਾ ਜੀ, ਬਿਲਕੁਲ ਦਿਖਾ ਦਿਆਂਗੇ।
ਕੋਈ ਪਰਚਾ ਨਹੀਂ ਸਰ। ਹੁਣ ਵੀ ਘੱਟੋ ਘੱਟ ਇੱਥੇ 100 ਟਰਾਲੀ ਹੈ ਜੀ, ਘੱਟੋ ਘੱਟ 10 JCBਆਂ ਨੇ ਸਰ, ਉੱਥੇ ਮੌਕੇ ਤੇ ਸਪੋਰਟ ਤੇ ਹੀ ਖੜੇ ਆ ਜੀ।
ਆਪਦੇ ਐਸਡੀਓ ਨੂੰ ਲਾਈਨ ਤੇ ਲੈਣਾ। ਇਹਦੀ ਨੋਟੀਫਾਈ ਨਹੀਂ ਕਰਾਈ, ਉਹ ਵੀ ਅਸੀਂ ਸੋਮਵਾਰ ਕਰਾ ਦੇਣੀ ਹੈ ਗੱਟੀ ਮੱਤੜ।
ਇਹਦਾ ਮਿਲੀ ਭੁਗਤ ਤੇ ਚੱਲਦਾ ਹੋਵੇਗਾ।
ਕਿਹਦੀ ਹੋ ਸਕਦੀ ਆ?
ਇਹ ਫੌਜਾ ਸਿੰਘ ਸਰਾਰੀ ਸਾਹਿਬ, ਉਹਨਾਂ ਦੇ ਦਬਦਬਾ ਦੇ ਵਿੱਚ ਆਣ ਕੇ ਬਿਲਕੁਲ ਨਜਾਇਜ਼ ਚੱਲ ਰਿਹਾ।
ਇਹਨੇ ਜਾਣਾ ਇੱਧਰ ਨੂੰ ਸੀ ਪਰ ਭਜਾ ਕੇ ਇੱਧਰ ਦੀ ਲੈ ਗਿਆ, ਕਿਉਂਕਿ ਇਸ ਜਗ੍ਹਾ ਤੇ ਪੱਤਰਕਾਰ ਖੜੇ ਸੀ। ਕਿ MLA ਦੀ ਸ਼ਹਿ ਤੇ ਖੱਡਾ ਚੱਲ ਰਿਹਾ ਜਾਂ ਫਿਰ ਮਾਈਨਿੰਗ ਵਿਭਾਗ ਦੀ ਸ਼ਹਿ ਤੇ ਖੱਡਾ ਚੱਲ ਰਿਹਾ? ਕਿਹਦੀ ਜੇਬ ਗਰਮ ਹੋ ਰਹੀ ਆ, ਜਿਹਦੀ ਜੇਬ ਗਰਮ ਦੇ ਨਾਲ ਦਰਿਆ ਖਾਲੀ ਕੀਤਾ ਜਾ ਰਿਹਾ? ਇਹ ਫਿਰੋਜ਼ਪੁਰ ਦੇ ਐਕਸੀਅਨ ਤੇ ਕਾਰਵਾਈ ਹੋਣੀ ਚਾਹੀਦੀ ਆ। ਕੀ ਇਹ ਤਾਂ ਉਹ ਗੱਲ ਹੋ ਗਈ ਵੀ ਪਹਿਲਾਂ ਲੁੱਟ ਲਓ, ਖਾਲੀ ਕਰ ਦਿਓ ਦਰਿਆ, ਜੇ ਰੌਲਾ ਪੈ ਗਿਆ ਠੀਕ ਆ, ਜੇ ਰੌਲਾ ਨਾ ਪਿਆ ਕੋਈ ਗੱਲ ਨਹੀਂ। ਹੁਣ ਪੈ ਗਿਆ ਰੌਲਾ, ਪਰ ਹੁਣ ਸ਼ਾਇਦ ਪਿਛਲੀ ਡੇਟ 'ਚ ਜਾਂ ਫਿਰ ਅਗਲੀ ਡੇਟ 'ਚ, ਇਹ ਨਹੀਂ ਪਤਾ ਵੀ ਹੁਣ ਕੀ ਸਕੀਮ ਲਾਉਂਦਾ ਐਕਸੀਅਨ।
ਤਾਂ ਤੁਸੀਂ ਵੇਖ ਸਕਦੇ ਹੋ ਕਿ JCBਆਂ ਮਸ਼ੀਨਾਂ ਭਜਾ ਕੇ ਲਿਜਾਂਦੇ ਨਜ਼ਰ ਆ ਰਹੇ ਨੇ, ਕਿਉਂਕਿ 2 ਨੰਬਰ 'ਚ ਇਹ ਖੱਡਾ, ਇਹ ਖੱਡ ਦਰਿਆ ਦੇ ਵਿੱਚ ਚੱਲ ਰਹੀ ਆ। ਇਹ ਤਸਵੀਰਾਂ ਲਾਈਵ ਨੇ। ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਆਵਾਜ਼ੇ ਪੰਜਾਬ ਦੀ ਟੀਮ ਪਹੁੰਚੀ ਆ, ਤਾਂ ਇਹਨਾਂ ਦੇ ਵੱਲੋਂ ਮਸ਼ੀਨਾਂ JCBਆਂ ਭਜਾ ਕੇ, ਪੋਪਲੇਨਾਂ ਭਜਾ ਕੇ ਇੱਥੋਂ ਲੈ ਕੇ ਜਾਂਦੇ ਨਜ਼ਰ ਆ ਰਿਹਾ। ਤਾਂ ਤੁਸੀਂ ਨਜ਼ਰ ਮਾਰੋ, ਇੱਕ ਆ ਛਪੈਦੇ ਦੇ ਉਹਲੇ JCB ਲੈ ਕੇ ਭੱਜ ਰਿਹਾ। ਇੱਥੇ 5-7 JCBਆਂ ਲੱਗੀਆਂ ਸੀ ਔਰ ਜਦੋਂ ਇਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲੇ ਕੀ ਪਰਮਿਸ਼ਨ ਆ, ਤੁਹਾਡੇ ਕੋਲੇ ਕੋਈ ਹੈ ਕਾਗਜ਼ ਪੱਤਰ, ਤਾਂ ਉਸ ਤੋਂ ਬਾਅਦ ਇਹ JCBਆਂ ਤੇ ਆਪਦੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਇੱਥੋਂ ਭਜਾ ਕੇ ਫਰਾਰ ਹੋ ਗਏ ਨੇ। ਇਹ ਲਾਈਵ ਤਸਵੀਰਾਂ ਨੇ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਲਾਈਵ ਤਸਵੀਰਾਂ। ਔਰ ਇਹ ਕਥਿਤ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਜਿਹੜੀਆਂ ਰੇਤਾ ਚੱਕੀ ਜਾ ਰਹੀ ਆ, ਇਹ ਡੂੰਘੇ ਟੋਏ ਮਾਰ ਕੇ ਸਮਝ ਲਓ ਕਿ ਦਰਿਆ ਦੇ ਵਿੱਚੋਂ ਹੀ ਚੱਕੀ ਜਾ ਰਹੀ ਹੈ, ਇੰਜ ਕਹਿ ਸਕਦੇ ਹਾਂ, ਕਿਉਂਕਿ ਇਸ ਪਿੰਡ ਦੀ, ਇਸ ਰਕਬੇ ਦੀ, ਇਸ ਏਰੀਏ ਦੀ ਪਾਣੀ ਦਾ ਚਾਹੇ ਆਇਆ, ਲੇਕਿਨ ਇੱਥੇ ਦੱਸਦੇ ਕਿ ਇਹਦੀ ਕੋਈ ਵੀ ਮਨਜ਼ੂਰੀ ਜਿਹੜੀ ਆ ਉਹ ਨਹੀਂ ਦਿੱਤੀ ਗਈਗੀ। ਫਿਲਹਾਲ ਦੀ ਘੜੀ ਇੱਥੇ ਕੁਝ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਇੱਥੋਂ ਦੇ ਜੀ? ਕੀ ਨਾਮ ਤੁਹਾਡਾ?
ਹਾਂਜੀ ਹਾਂਜੀ, ਸੁਖਵਿੰਦਰ ਸਿੰਘ ਜੀ।
ਅੱਛਾ, ਇਹ ਕਿਹੜਾ ਪਿੰਡ ਆ ਇਹ?
ਮੇਰਾ ਪਿੰਡ ਚੱਕ ਰਾਊਕੇ ਜੀ, ਇਹ ਗੱਟੀ ਮੱਤੜ ਦਾ ਰਕਬਾ ਜੀ।
ਅੱਛਾ
ਇਹਦੇ ਵਿੱਚ ਮੇਰੀ ਜ਼ਮੀਨ ਹੈਗੀ ਆ 40 ਕਿੱਲੇ ਜੀ।
ਅੱਛਾ, ਤੇ ਜਿਸਕਾ ਖੇਤ ਉਸਕੀ ਰੇਤ ਕਹਿੰਦੇ ਸੀ, ਤੁਹਾਡਾ ਖੇਤ ਆ, ਰੇਤ ਤੁਸੀਂ ਚੱਕ ਰਹੇ ਹੋ?
ਇਹ ਨਹੀਂ ਜੀ, ਇਹ ਮੇਰਾ ਖੇਤ ਨਹੀਂ ਹੈਗਾ, ਇਹ ਹੋਰ ਕਿਸੇ ਦਾ ਖੇਤ ਆ। ਇਹਦੇ ਉੱਪਰ ਝੋਨਾ ਲੱਗਿਆ ਸੀ, ਉੱਪਰ ਵਾਲਾ ਲੁੜ ਚੁੱਕੀ ਆ ਮਿੱਟੀ, ਝੋਨਾ ਵੀ ਰੁੜ ਗਿਆ। ਇਹ ਨੀਚੇ ਖਦਾਈ ਕਰ ਰਹੇ ਆ। ਇਹ 7 ਤੋਂ 8 ਫੁੱਟ ਤੱਕ ਡੂੰਘਾ ਚੱਕ ਰਹੇ ਆ, ਖੱਡ ਮਾਰ ਦਿੱਤੀ ਆ। ਆਹ ਸਾਹਮਣੇ ਦੇਖ ਲਓ ਜੀ, ਇਹ ਪਾਣੀ ਆ ਚੁੱਕਿਆ। ਪਹਿਲਾਂ ਇਹ ਦਰਿਆ ਅੱਗੇ ਵਗਦਾ ਸੀਗਾ, ਹੁਣ ਇਹਦੀ ਹੋਰ ਸੰਭਾਵਨਾ ਬਣੀ ਹੋਈ ਹੈ ਇੱਧਰ ਨੂੰ ਚੱਲਣ ਦੀ ਜੀ।
ਨਹੀਂ, ਇਹ ਹੁਣ ਕੌਣ ਚਲਾ ਰਿਹਾ? ਇਹ ਕੋਈ ਪਰਮਿਸ਼ਨ ਹੈਗੀ?
ਨਹੀਂ ਜੀ, ਇਹਨਾਂ ਕੋਲੇ ਕੋਈ ਪਰਮਿਸ਼ਨ ਨਹੀਂ। ਇਹ ਪਰਮਿਸ਼ਨ ਸਿਰਫ ਦਿੱਤੀ ਗਈ ਸੀਗੀ ਜੋ ਖੇਤਾਂ ਦੇ ਵਿੱਚ ਰੇਤਾ ਆਇਆ ਉਹ ਚੱਕਿਆ ਜਾਵੇ, ਨਾ ਕਿ ਜਿਹੜੀ ਉੱਪਰ ਦੀ ਮਿੱਟੀ ਲੁੜ ਚੁੱਕੀ ਆ ਜਾਂ ਫਸਲ ਜਿੱਦਾਂ ਲੁੜੀ ਆ ਉਹ ਚੱਕੀ ਜਾਵੇ। ਇਹ ਤਾਂ ਉਹ ਚੱਕ ਰਹੇ ਆ, ਇਹ ਜਾਣ ਬੁੱਝ ਕੇ ਦੂਜਿਆਂ ਦੇ ਸਾਡੀਆਂ ਜ਼ਮੀਨਾਂ ਜਿਹੜੀਆਂ ਇਹ ਖਰਾਬ ਕਰ ਰਹੇ ਆ।
ਤਾਂ ਇੱਕ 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 ਚੀਜ਼ ਹੋਰ ਵੇਖ ਲਓ, ਆਹ ਉਤਲੇ ਪਾਸੇ ਇੱਕ ਹਰੀ ਜੀ ਪੋਪਲੇਨ ਲੱਗੀ ਸੀ, ਉਹਦੇ ਨਾਲ ਇੱਧਰ ਕਿੱਕਰ ਦੇ ਇੱਕ ਉਹ JCB ਭਜਾ ਕੇ ਲਿਜਾ ਰਹੇ ਆ।
ਇਹਦੇ ਤੇ
ਆਹ ਨਜ਼ਰ ਮਾਰ ਲਓ ਕਿ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਕੈਮਰੇ ਆਨ ਹੋ ਗਿਆ, ਉਹ ਸਪੀਡਾਂ ਵੇਖੋ ਚੱਕੀਆਂ ਇਹਨਾਂ ਨੇ ਔਰ ਇਧਰੋਂ ਲੈ ਕੇ ਫਰਾਰ ਹੁੰਦੇ ਇਹ ਨਜ਼ਰ ਆ ਰਹੇ ਆ। ਅੱਛਾ, ਇਹ ਫਿਰ 2 ਨੰਬਰ 'ਚ ਹੀ ਸਾਰਾ ਕੁਝ?
ਇਹ ਬਿਲਕੁਲ 2 ਨੰਬਰ 'ਚ ਚੱਲ ਰਿਹਾ ਜੀ। ਮਾਈਨਿੰਗ ਵਿਭਾਗ ਵੀ ਆਇਆ ਸੀ, ਇਹਨਾਂ ਨੂੰ ਰੋਕ ਕੇ ਗਿਆ ਸੀਗਾ, ਇਹ ਨਹੀਂ ਰੁਕੇ। ਇਹਨਾਂ ਤੇ ਪੂਰੀ ਨੱਥ ਪਾਈ ਜਾਵੇ, ਪ੍ਰਸ਼ਾਸਨ ਅੱਗੇ ਸਾਡੀ ਇਹੀ ਬੇਨਤੀ ਹੈ ਜੀ।
ਇੱਥੇ ਤਾਂ ਹਜ਼ਾਰਾਂ ਟਰਾਲੀਆਂ ਖੜੀਆਂ ਨੇ।
ਬਹੁਤ ਜ਼ਿਆਦਾ ਟਰਾਲੀਆਂ ਨਿਕਲ ਚੁੱਕੀਆਂ ਸਵੇਰ ਦੀਆਂ ਜੀ।
ਇਹ ਦਰਿਆ 'ਚੋਂ ਚੱਕ ਰਹੇ ਨੇ?
ਨਹੀਂ ਜੀ, ਦਰਿਆ ਚੋਂ ਨਹੀਂ, ਇਹ ਆਪਦੀ ਜ਼ਮੀਨ ਦੇ ਉੱਪਰੋਂ ਚੱਕ ਰਿਹਾ। ਇਹ ਦਰਿਆ ਦੇ ਵਿੱਚੋਂ ਚੱਕੀ ਜਾਂਦੇ ਆ, ਉੱਪਰੋਂ ਖੇਤ ਰੁੜ ਚੁੱਕਿਆ ਇਹਨਾਂ ਦਾ। ਇਹ ਹੁਣ ਖੱਡ ਮਾਰ ਰਹੇ ਆ ਜੀ।
ਜ਼ਮੀਨ ਜਿਹੜੀ ਆ ਉਹ ਨਹੀਂ, ਇਹ ਜ਼ਮੀਨ ਕਿੱਥੋਂ ਤੱਕ ਸੀ ਇੱਥੇ?
ਇੱਥੇ ਜ਼ਮੀਨ ਜੀ ਉਹ ਲਗਭਗ ਜਿੱਥੋਂ ਤੱਕ ਪਾਣੀ ਆ ਜੀ ਹੈਗੀ ਸੀ,
ਹੈਗੀ ਸੀ, ਯਾਨੀ ਕਿ ਚੱਕ ਜ਼ਮੀਨ ਤੋਂ ਰਹੇ ਆ ਪਰ ਜ਼ਮੀਨ ਦੇ ਉੱਤੇ ਵਾਲੀ ਨਹੀਂ ਚੱਕ ਰਹੇ, ਖੱਡ ਮਾਰ ਰਹੇ ਆ।
ਖੱਡ ਮਾਰ ਰਹੇ ਆ ਜੀ।
ਕਿੰਨੀ ਕੁ ਡੂੰਘੀ ਖੱਡ?
ਇਹ 7 ਤੋਂ 8 ਫੁੱਟ ਆ ਜੀ ਖੱਡ।
ਅੱਛਾ, ਥੱਲੇ ਉਹ ਕਿਉਂ ਕੱਢ ਰਹੇ ਆ ਇਹ ਰੇਤਾ?
ਇਹ ਬਿਲਕੁਲ ਜੀ ਸਾਡੇ ਨਾਲ ਇਹਨਾਂ ਦੇ ਆ ਜ਼ਮੀਨ ਦੇਖ ਲਓ ਜੀ, ਖੰਮ ਬਣੀ ਹੋਈ ਆ, ਇਹਦੇ ਬਰਾਬਰ ਸੀਗੀ। ਇਹਨਾਂ ਦੀ ਜ਼ਮੀਨ ਉੱਪਰੋਂ ਰੁੜ ਚੁੱਕੀ ਆ। ਇਹ ਦਰਿਆ ਦਾ ਵਹਾਅ ਇੱਧਰ ਹੋ ਜੂਗਾ, ਇਹ ਨਜਾਇਜ਼ ਧੱਕਾ ਕਰ ਰਹੇ ਆ ਲੋਕਾਂ ਨਾਲ, ਇਹ ਕਿਸੇ ਦੀ ਸੁਣ ਨਹੀਂ ਰਹੇ JCB ਵਾਲੇ, ਇਹਨਾਂ ਨੇ ਆਪ ਦਾ ਠੇਕਾ ਮਾਰਿਆ ਹੋਇਆ।
ਕਿਹਦੇ ਨਾਲ ਮਾਰਿਆ, ਕਿਹਦੀ ਸ਼ਹਿ ਤੇ ਚੱਲ ਰਿਹਾ ਹੈ?
ਇਹ ਜੀ ਵੇਖੋ ਜੀ, ਇਹ ਸਰਕਾਰਾਂ ਦੀ ਸ਼ਹਿ ਤੇ ਹੀ ਚੱਲ ਰਿਹਾ ਸਾਰਾ ਕੁਝ ਜੋ ਵੀ ਹੈ ਜੀ।
ਅੱਛਾ,
ਹਾਂ, ਇਹਦੇ ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਇਹਦੇ ਤੇ ਨੱਥ ਪਾਓ, ਪੂਰੀ ਠੱਲ ਪਾਓ।
ਲੱਗ
ਚੱਕਣ 2 ਫੁੱਟ ਤੱਕ ਆਪਾਂ ਨੂੰ ਅਥਾਰਟੀ ਹੈਗੀ ਹੈ, ਥੱਲੇ ਤਾਂ ਆਪਾਂ ਚੱਕ ਹੀ ਨਹੀਂ ਸਕਦੇ ਜੀ।
ਮਹਿਕਮਾ ਰਲਿਆ,
ਮਹਿਕਮਾ ਬਿਲਕੁਲ ਰਲਿਆ ਜੀ,
ਇਹਦਾ ਮਤਲਬ ਮਹਿਕਮਾ ਇਹਦਾ ਮਤਲਬ ਗੁੰਡਾਗਰਦੀ ਕਰ ਰਿਹਾ,
ਗੁੰਡਾਗਰਦੀ ਪੂਰੀ ਕਰ ਰਿਹਾ ਜੀ।
ਮਤਲਬ ਉਹਨਾਂ ਦੀ ਗੁੰਡਾਗਰਦੀ ਤੇ ਚੱਕੀ ਜਾ ਰਹੀ ਆ।
ਹਾਂ, ਉਹਨਾਂ ਦੀ ਗੁੰਡਾਗਰਦੀ ਤੇ ਸ਼ਹਿ ਤੇ ਹੀ ਚੱਕੀ, ਕੋਈ ਪਰਮਿਸ਼ਨ ਨਹੀਂ ਇਹਨਾਂ ਕੋਲੇ
ਕੋਈ ਪਰਮਿਸ਼ਨ ਪ੍ਰਮੋਸ਼ਨ ਹੈ ਨਹੀਂ। ਕਹਿੰਦੇ ਆ ਵੀ ਇਹ ਪਿੰਡ 'ਚ ਪਾਣੀ ਤਾਂ ਆਇਆ ਸੀ, ਕਹਿੰਦੇ ਵੀ ਇਸ ਪਿੰਡ ਦੀ ਪਰਮਿਸ਼ਨ ਮਿਲਣੀ ਚਾਹੀਦੀ ਸੀ ਵੀ ਜਿਸਕਾ ਖੇਤ ਉਸਕੀ ਰੇਤ, ਉਹ ਚੱਕ ਸਕਦਾ ਸੀ। ਮਿਲੀ ਨਹੀਂ ਪਰਮਿਸ਼ਨ ਤੁਹਾਨੂੰ?
ਬਿਲਕੁਲ ਜੀ। ਉਹ ਨਹੀਂ ਮਿਲੀ ਜੀ ਪਰਮਿਸ਼ਨ, ਇੱਥੇ ਕਿਸੇ ਨੂੰ ਨਹੀਂ ਮਿਲੀ ਪਰਮਿਸ਼ਨ। ਬਾਕੀ ਉਹ ਚੱਕ ਸਕਦਾ ਜੀ ਜਿਨ੍ਹਾਂ ਦੇ ਖੇਤ ਦੇ ਵਿੱਚ ਰੇਤ ਆਈ ਹੋਈ ਆ, ਬਾਕੀ ਇਹਦੇ ਉੱਪਰੋਂ ਮਿੱਟੀ ਰੁੜੀ ਹੋਈ ਆ, ਇਹ ਕਿੱਦਾਂ ਖੱਡ ਮਾਰ ਸਕਦੇ ਆ ਜੀ?
ਹੂੰ ਹੂੰ ਬਿਲਕੁਲ।
ਇਹ ਤਾਂ ਗਲਤ ਆ ਨਾ ਜੀ।
ਹੋਰ ਕਿਹੜੇ ਬੰਦੇ ਆ ਇੱਥੇ ਜਿਨ੍ਹਾਂ ਦੀ ਜ਼ਮੀਨ ਹੈਗੀ ਆ? ਆਓ ਬਾਈ ਆਓ, ਕੌਣ ਜੇ? ਆ ਜਾਓ। ਤੁਸੀਂ ਫੋਨ ਕੀਤਾ, ਸੱਦਿਆ, ਬੁਲਾਇਆ, ਕੀ ਮਸਲਾ ਕੀ ਆ?
ਹਾਂਜੀ ਜੀ, ਇਹ ਹੁਣ ਰੇਤ ਚੱਕ ਰਿਹਾ ਜੀ, ਇੱਧਰ ਦੀ ਵਾਹ 100 ਕਿੱਲਾ 200 ਕਿੱਲਾ ਜ਼ਮੀਨ ਹੈਗੀ ਵੀਰੇ, ਤੇ ਉਦੋਂ ਮੁੜ ਕੇ ਇਹ ਕਾਫੀ ਗੁੰਡਾ ਇੱਧਰ ਤੁਹਾਨੂੰ ਪਤਾ ਹੀ ਹੈ ਸਾਰੇ ਜੀ।
ਕੌਣ ਚੱਕ ਰਿਹਾ?
ਇਹ ਮਾਈਨਿੰਗ ਵਾਲੇ ਵੀਰ ਹੈਗਾ ਜਿਹੜੇ ਇੱਥੋਂ ਰਾਊਕੇ ਤੋਂ ਹੈਗਾ ਜੀ।
ਕੋਈ ਹੈਗੀ ਪਰਮਿਸ਼ਨ? ਪਰਮਿਸ਼ਨ ਪੁੱਛੀ ਤੁਸੀਂ?
ਨਹੀਂ, ਨਹੀਂ ਹੈਗੀ, ਨਹੀਂ ਹੈਗੀ ਜੀ।
ਕੋਈ ਪਰਮਿਸ਼ਨ ਨਹੀਂ ਹੈਗੀ। ਅੱਛਾ, ਕੌਣ ਇੱਥੇ ਕੌਣ ਚਲਾਉਂਦੇ ਬਾਈ, ਪਤਾ ਇੱਥੇ ਕੋਈ ਕਿਹੜਾ ਬੰਦਾ ਇੱਥੇ ਜਿਹੜਾ ਚਲਾ ਰਿਹਾ ਹੈ ਕੋਈ ਇੱਥੇ ਉਹਨਾਂ ਦਾ ਫੇਸ ਕੌਣ?
ਆਹ ਬੰਦਾ, ਆਹ ਮੁੰਡਾ ਖੜਾ JCB ਵਾਲਿਆਂ ਦਾ।
ਹਾਂ ਬਾਈ ਜੀ, ਤੁਹਾਡੀਆਂ JCBਆਂ ਨੇ?
ਨਹੀਂ ਸਰ।
ਤੁਹਾਡੀਆਂ JCBਆਂ ਨਹੀਂ?
ਨਹੀਂ ਜੀ, ਬਿਲਕੁਲ ਜੀ।
ਵੇਖ ਲਓ। ਅੱਛਾ, ਤੁਹਾਡੀਆਂ ਨਹੀਂ ਗਿਆ। ਹੋਰ ਕਿਹੜਾ ਹੈਗਾ? ਤੁਹਾਡੀ ਇਹ ਜ਼ਮੀਨ ਹੈਗੀ ਆ? ਇਹ ਤੁਹਾਡੀ ਜ਼ਮੀਨ ਆ।
ਹਾਂਜੀ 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 ਹਾਂਜੀ।
ਕੀ ਨਾਮ ਬਾਈ ਜੀ ਤੁਹਾਡਾ?
ਰਮੇਸ਼ ਸਿੰਘ ਜੀ।
ਅੱਛਾ, ਇਹ ਕਿੰਨੀ ਜ਼ਮੀਨ ਬਾਈ ਤੁਹਾਡੀ ਹੈਗੀ ਇੱਥੇ?
ਆਪਣੇ ਕੋਲ 6 ਕਿੱਲਾ ਥਾਂ ਹੈ ਜੀ।
ਅੱਛਾ, ਆ ਜਿੱਥੋਂ ਚੱਕ ਰਹੇ ਇੱਥੇ ਜਾਂ ਕਿੱਥੇ ਜੇ ਰਕਬਾ ਉਹ ਪੈਂਦਾ?
ਬਿਲਕੁਲ ਇੱਥੇ ਹੀ ਆਪਦੇ ਖੇਤ 'ਚ ਚੱਕ ਰਹੇ। ਹਾਂਜੀ।
ਅੱਛਾ, ਇਹ ਨਾਲੇ ਕਹਿੰਦੇ ਆ ਵੀ ਇੱਥੇ ਕੁਝ ਲੋਕ ਵੀ ਇਹਦੀ ਪਰਮਿਸ਼ਨ ਹੀ ਨਹੀਂ ਹੈਗੀ।
ਪਰਮਿਸ਼ਨ ਤੋਂ ਬਗੈਰ ਥੋੜਾ ਹੋ ਸਕਦਾ ਜੀ। ਇਹ ਤਾਂ ਭਗਵੰਤ ਮਾਨ ਕਿਹਾ ਹੀ ਹੈਗਾ ਜੀ, ਜਿਸ ਦਾ ਰੇਤ ਉਸ ਦੀ ਖੇਤ, ਕਿਸ ਦਾ ਖੇਤ ਉਸ ਦਾ ਰੇਤ।
ਹੂੰ ਹੂੰ ਪਰ ਪਰਮਿਸ਼ਨ ਕਹਿੰਦੇ ਪਿੰਡ ਤੁਹਾਡਾ ਹੈਗਾ ਨਹੀਂ ਲਿਸਟ 'ਚ।
ਬਿਲਕੁਲ। ਸਾਡਾ ਨਾਂ ਹੀ ਨਹੀਂ ਹੈਗਾ ਪਿੰਡ 'ਚ।
ਹੂੰ ਹੂੰ ਹਾਂਜੀ, ਉਹ ਕਹਿੰਦੇ ਵੀ ਇਹ ਪਿੰਡ ਦਾ ਨਾਂ ਵਿੱਚ ਹੈ ਨਹੀਂ ਸੀਗਾ ਰੇਤ ਚੱਕਣ ਵਾਲੇ 'ਚ ਇਸ ਪਿੰਡ ਦਾ, ਇਹ ਗੱਲ ਕਰ ਰਹੇ ਲੋਕ।
ਅੱਛਾ, ਜ਼ਮੀਨ ਕਿਸੇ ਬਾਹਰ ਹੈ ਸੀ ਜੀ? ਨਹੀਂ ਤੇ ਦੂਸਰਾ ਕਿਸ ਗੱਲ ਤੋਂ ਜੀ?
ਅਫਸਰ ਕਹਿ ਰਹੇ ਨੇ।
ਨਹੀਂ ਜੀ ਨਹੀਂ, ਬਿਲਕੁਲ ਗਲਤ ਹੈ ਜੀ।
ਹੈਗੀ ਪਰਮਿਸ਼ਨ ਤੁਹਾਡੇ ਕੋਲ ਬਾਈ?
ਹਾਂਜੀ ਹਾਂਜੀ ਹਾਂਜੀ, ਦਿਖਾ ਦਿਆਂਗੇ ਜੀ, ਲਿਆ ਦਿਆਂਗੇ, ਦਿਖਾ ਦਿਆਂਗੇ।
ਹੈਗਾ ਕਾਗਜ਼ ਦਿਓ ਖਾਂ। ਅੱਧਾ ਘੰਟਾ ਪਹਿਲਾਂ ਵੀ ਤੁਸੀਂ ਕਹਿੰਦੇ ਵੀ ਕਾਗਜ਼ ਆ ਰਿਹਾ, ਦੇ ਦਿੰਦੇ।
ਆ ਜਾਊਗਾ ਜੀ, ਬਿਲਕੁਲ ਦਿਖਾ ਦਿਆਂਗੇ।
ਅੱਛਾ, ਤੇ ਆਪਾਂ ਫਿਰ ਉੱਤੋਂ ਨਾਲੇ ਕਹਿੰਦੇ ਵੀ ਖੇਤ ਦੇ ਉੱਤੋਂ ਉੱਤੋਂ ਚੱਕਣੀ ਜਿੰਨੀ ਰੇਤਾ, ਇਹ ਕਹਿੰਦੇ ਵੀ ਡੂੰਘਾ ਟੋਇਆ ਨਹੀਂ ਮਾਰਨਾ, ਉੱਥੇ ਕਹਿੰਦੇ ਬੜਾ ਡੂੰਘਾ ਟੋਇਆ।
ਆਪਣਾ ਖੇਤ ਹੀ ਹੈ ਜੀ ਇਹ ਸਰ। ਦੇਖੋ ਵੀ ਹਾਂਜੀ, ਜ਼ਮੀਨ ਵੈਕ ਸੀ।
ਅੱਛਾ।
ਹਾਂਜੀ ਹਾਂਜੀ, ਜਿਹੜਾ ਰੇਤ ਚੜਿਆ ਰੇਤ ਚੱਕ ਰਿਹਾ ਜੀ।
ਹੂੰ ਹੂੰ ਤੇ ਇਹ ਹੁਣ ਇੱਥੇ ਅਫਸਰ ਵੀ ਕੋਈ ਹੈਗਾ?
ਹਾਂਜੀ ਹਾਂਜੀ।
ਕੋਈ ਸਰਕਾਰੀ ਅਫਸਰ ਹੈਗਾ ਇੱਥੇ?
ਕਿਸ ਤਰ੍ਹਾਂ ਜੀ? ਮੌਕੇ ਤੇ ਨਹੀਂ, ਮੌਕੇ ਤੇ ਕੋਈ ਅਫਸਰ ਨਹੀਂ, ਕੁਛ ਨਹੀਂ, ਆਪ ਹੀ ਜੀ।
ਹਾਂ, ਆਪ ਹੀ।
ਹਾਂਜੀ ਹਾਂਜੀ ਹਾਂ।
ਕਿੰਨੀਆਂ ਕੁ ਟਰਾਲੀਆਂ ਇੱਥੋਂ ਨਿਕਲ ਚੁੱਕੀਆਂ ਹੁਣ ਤੱਕ?
ਮੇਰੇ ਹਿਸਾਬ ਹੋ ਗਏ ਨੇ 40 45 ਟਰਾਲੀ ਦੇ ਅੰਦਰ ਬਾਹਰ ਹੋ ਗਈ ਜੀ।
ਹੂੰ ਤਾਂ ਬਿਲਕੁਲ 40 45 ਟਰਾਲੀਆਂ ਬਾਈ ਨੇ ਕਿਹਾ, ਪਰ ਇੰਨੀਆਂ ਕੁ ਤਾਂ ਅੱਜ ਦੇ ਦਿਨ ਹੀ ਰਸਤੇ 'ਚ ਜਿਹੜੀਆਂ ਅਸੀਂ ਉੱਥੇ ਜਾਂਦੀਆਂ ਵੇਖੀਆਂ ਨੇ।
ਹਾਂਜੀ ਹਾਂਜੀ।
ਇਹ ਤਸਵੀਰ ਜਿਹੜੀ ਆ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਔਰ ਇੱਧਰ ਨਜ਼ਰ ਮਾਰ ਲਓ, ਡੂੰਘੇ ਡੂੰਘੇ ਟੋਏ ਜਿਹੜੇ ਨੇ ਉਹ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਉਹ ਮਾਰੇ ਜਾ ਰਹੇ ਨੇ। ਔਰ ਜਦੋਂ ਇੱਥੇ ਪਹੁੰਚੇ ਆ ਤਾਂ JCBਆਂ ਲੈ ਕੇ ਇੱਥੋਂ ਭਜਾ ਕੇ ਫਰਾਰ ਹੋ ਗਏ ਨੇ। ਇਹ ਹਾਲਾਤ ਨੇ ਇੱਥੋਂ ਦੇ।
ਹਾਂਜੀ।
ਬਾਈ ਜੀ, ਮੈਂ ਨਾ ਸੁਖਵਿੰਦਰ ਸਿੰਘ ਸੁੱਖ ਗੱਲ ਕਰਦਾ ਜੀ, ਪੱਤਰਕਾਰ Awaaz A Punjab ਤੋਂ ਜੀ।
ਹਾਂਜੀ।
ਗੱਟੀ ਮੱਤੜ ਪਿੰਡ ਖੜੇ ਆ ਜੀ, ਗੁਰੂ ਸਾਹਿਬ, ਉਸੇ ਜਗ੍ਹਾ ਤੇ ਜਿੱਥੇ ਖੇਤ ਚੋਂ ਰੇਤਾ ਚੱਕੀ ਜਾ ਰਹੀ ਆ ਔਰ 2 ਨੰਬਰ ਚੱਕੀ ਜਾ ਰਹੀ ਜੀ, ਲੋਕ ਕਹਿ ਰਹੇ ਇੱਥੋਂ ਦੇ।
ਹਾਂ। ਅੱਛਾ ਜੀ।
ਹਾਂਜੀ ਸਰ, ਹੈ ਸਰ ਇਸ ਪਿੰਡ ਦੀ ਕੋਈ ਪਰਮਿਸ਼ਨ ਜੀ?
ਨਹੀਂ, ਗੱਟੀ ਮੱਤੜ ਦੀ ਨਹੀਂ ਹੈਗੀ।
ਸਰ, ਇਹ ਲੋਕ ਕਹਿ ਰਹੇ ਨੇ ਕਿ ਐਕਸੀਅਨ ਦੀ ਸ਼ਹਿ ਤੇ ਚੱਕੀ ਜਾ ਰਹੀ ਹੈ। ਸਰ, ਤੁਹਾਡਾ ਕੁਝ ਕਹਿਣਾ ਜੀ ਇਸ ਬਾਰੇ?
ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਵੀ ਐਕਸ਼ਨ ਦੀ ਸ਼ਾਇਦ ਇੱਥੇ ਆ ਰਹੀ ਹੈ?
ਮੈਂ ਨਹੀਂ ਕਿਹਾ ਜੀ, ਲੋਕ ਕਹਿ ਰਹੇ, ਮੈਂ ਨਾਲੇ ਵੀ ਸ਼ਬਦ ਬੋਲਿਆ ਜੀ, ਲੋਕ ਕਹਿ ਰਹੇ ਆ।
ਲੋਕ ਤੇ ਬਹੁਤ ਕੁਝ ਕਹਿਣਗੇ। ਮੈਂ ਤਾਂ ਇਹਦੇ ਪਿੰਡ ਹੀ ਨਹੀਂ ਦੇਖਿਆ ਅਜੇ ਤੱਕ ਗੱਟੀ ਮੱਤੜ ਮੈਂ ਤਾਂ।
ਤਾਂ ਹੀ ਮੈਂ ਪੁੱਛ ਰਿਹਾ ਨਾ ਜੀ, ਤਾਂ ਹੀ ਮੈਂ ਪੁੱਛ ਰਿਹਾ ਨਾ ਸਰ ਵੀ ਲੋਕ ਇੱਥੇ ਸਾਰੇ ਪਿੰਡ ਬੋਲੀ ਜਾਂਦਾ ਵੀ ਐਕਸੀਅਨ ਮੁਲਾਜ਼ਮ ਇੱਥੇ ਗੇੜੇ ਮਾਰਦੇ ਆ ਔਰ ਉਹਨਾਂ ਦੀ ਸ਼ਹਿ ਤੇ ਚੱਲਦੀ ਹੈ ਗੱਲ, ਮਹਿਕਮੇ ਦੀ ਤੇ ਬੋਲਿਆ ਇਹਨਾਂ ਨੇ। ਔਰ ਤੁਹਾਡੇ ਤੁਸੀਂ ਕਹਿ ਰਹੇ ਵੀ ਮੈਨੂੰ ਤਾਂ ਪਤਾ ਵੀ ਨਹੀਂ, ਮੈਂ ਪਿੰਡ ਵੀ ਨਹੀਂ ਆਇਆ, ਤੇ ਸਰ ਇਹ ਫਿਰ ਬੰਦ ਕਿਉਂ ਨਹੀਂ ਹੋ ਰਿਹਾ ਜੀ ਇਹ ਖੱਡਾ?
ਇਹ ਬੰਦ ਮੇਰਾ ਐਸਡੀਓ ਕਰਾ ਕੇ ਤੇ ਗਿਆ ਪਰਚਾ, ਪਰਸੋਂ ਪੁਲਿਸ ਆਈ ਤਾਂ ਹੈ ਇੱਥੇ।
ਕੋਈ ਪਰਚਾ ਨਹੀਂ ਸਰ, ਹੁਣ ਵੀ ਘੱਟੋ ਘੱਟ ਇੱਥੇ 100 ਟਰਾਲੀ ਆ ਜੀ, ਘੱਟੋ ਘੱਟ 10 JCBਆਂ ਨੇ ਸਰ, ਉੱਥੇ ਮੌਕੇ ਤੇ ਸਪੋਰਟ ਤੇ ਹੀ ਖੜੇ ਆ ਜੀ।
ਇੱਕ ਮਿੰਟ ਹੋਲਡ ਰੱਖੋ, ਮੈਂ ਆਪਦੇ ਐਸਡੀਓ ਨੂੰ ਲਾਈਨ ਤੇ ਲੈਂਦਾ।
ਹਾਂ, ਲਾਈਨ ਤੇ ਲੈ ਲਓ ਜੀ, ਮੌਕੇ ਤੇ ਸਪੋਰਟ ਤੇ ਹੀ ਖੜੇ ਆ ਸਰ।
ਹੋਲਡ ਰੱਖੋ।
The person you are speaking with has put your call on hold. Please stay on the line. आप जिस व्यक्ति से बात कर रहे हैं उसने आपकी कॉल को होल्ड पर रखा है। कृपया लाइन पर बने रहें।
ਤੁਸੀਂ ਜਿਸ ਵਿਅਕਤੀ ਨਾਲ ਗੱਲ ਕਰ ਰਹੇ ਹੋ, ਉਹਨੇ ਤੁਹਾਡੀ ਕਾਲ ਹੋਲਡ ਤੇ ਰੱਖੀ ਹੈ। ਕਿਰਪਾ ਕਰਕੇ ਲਾਈਨ ਤੇ ਬਣੇ ਰਹੋ।
The person you are speaking with has put your call on hold. Please stay on the line. आप जिस व्यक्ति से बात कर रहे हैं।
ਐਸਡੀਓ ਸਾਹਿਬ।
ਹਾਂਜੀ ਸਰ।
ਐਸਡੀਓ ਸਾਹਿਬ, ਇੱਕ ਨਾ ਆਪਣੇ ਮੀਡੀਆ ਤੋਂ ਹੈਗੇ ਆ ਸਰਦਾਰ ਜੀ।
ਹੈਲੋ।
ਜੀ ਜੀ ਜੀ।
ਹਾਂਜੀ,
ਬਾਈ ਜੀ, ਐਸਡੀਓ ਗੱਲ ਕਰ ਰਹੇ ਹੋ ਜੀ?
ਮੈਂ ਐਸਡੀਓ ਸੁਖਚੈਨ ਸਿੰਘ ਗੱਲ ਕਰ ਰਿਹਾ।
ਬੇਅੰਤ ਸਿੰਘ ਸਰ?
ਸੁਖਚੈਨ ਸਿੰਘ।
ਸੁਖਚੈਨ ਸਿੰਘ। ਸੁਖਚੈਨ ਜੀ, ਅਸੀਂ ਨਾ ਗੱਟੀ ਮੱਤੜ ਖੜੇ ਆ, ਜਿਹੜਾ ਦਰਿਆ ਦੇ ਵਿੱਚ 5-7 JCBਆਂ, ਪੋਪਲਾਈਨਾਂ ਔਰ ਕਰੀਬ 100 ਦੇ ਆਸ-ਪਾਸ ਟਰਾਲੀ ਇੱਥੇ ਡੂੰਘੇ ਟੋਏ ਮਾਰ ਕੇ ਰੇਤਾ ਚੱਕ ਰਹੇ ਨੇ ਜੀ, ਗੱਟੀ ਮੱਤੜ ਗੇਟ ਦੇ ਅੰਦਰ ਐਂਟਰ ਕਰਕੇ ਜੀ, ਦਰਿਆ 'ਚ।
ਅੱਛਾ ਜੀ, ਕਿਹੜੇ ਪਾਸੇ ਦੀ ਗੱਲ ਕਰ ਰਹੇ ਹੋ ਤੁਸੀਂ? ਗੇਟ ਦੇ ਐਂਟਰ ਕਰਕੇ ਦੋਨਾ ਮਤਲਬ ਵਾਲੇ ਪਾਸੇ ਨੂੰ ਕਿ ਕਿਹੜੇ ਪਾਸੇ ਨੂੰ?
ਹਾਂਜੀ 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 ਹਾਂਜੀ।
ਦੇਖੋ, ਜੇ ਤੁਸੀਂ ਉੱਥੇ ਜਾਓਗੇ,
ਇੱਕ ਮਿੰਟ, ਦੋਨਾ ਮੱਤੜ ਵਾਲਾ ਪਾਸਾ ਹੀ ਆ, ਦੋਨਾ ਮੱਤੜ ਵਾਲਾ ਪਾਸਾ ਹੀ ਹੈ
ਹਾਂ, ਜੇ ਤੁਸੀਂ ਉੱਥੇ ਜਾਓਗੇ, ਕੱਲ ਮੈਂ ਮੌਕੇ ਤੇ ਗਿਆ ਸੀਗਾ, ਨਾਲ ਕੱਲ SHO Lakhu ਕੇ ਬਹਿਰਾਮ ਵੀ ਗਏ ਸੀਗੇ।
ਜੀ। ਜੀ।
ਤੁਸੀਂ ਉੱਥੇ ਜਾ ਕੇ ਜੇ ਮਾੜਾ ਮੋਟਾ ਤੁਸੀਂ ਦੇਖੋਗੇ ਤਾਂ ਜਿਹੜੇ ਲੋਕ ਮਿੱਟੀ ਚੱਕਦੇ ਪਏ ਨੇ, ਉਹ ਉੱਥੇ ਦੇਖੋਗੇ ਉਹਨਾਂ ਦੀਆਂ ਨਾ ਮੋਟਰਾਂ ਪਈਆਂ ਨੇ ਉੱਥੇ ਹੀ।
ਹੂੰ ਹੂੰ ਜੀ
ਠੀਕ ਹੈ, ਮੋਟਰਾਂ ਦੇ ਕਨੈਕਸ਼ਨ ਉਦਾਂ ਹੀ, ਉਹ ਤਾਂ ਥੱਲੇ ਮਿੱਟੀ ਵੀ ਆ ਰਹੀ ਹੈ।
ਜੀ
ਜਿਹੜੀ ਉਹ ਰੇਤ ਆਈ ਹੈ ਫਲੱਡ ਦੇ ਕਾਰਨ ਉਹਨਾਂ ਦੀ ਖੇਤ ਵਿੱਚ ਜਮ੍ਹਾਂ ਹੋਈ ਹੈ, ਉਹ ਸਰਕਾਰ ਦੀ ਜਿਹੜੀ ਨੀਤੀ ਹੈਗੀ ਹੈ, ਜਿਹਦਾ ਖੇਤ ਉਹਦੀ ਰੇਤ, ਉਹਦੇ ਤਹਿਤ ਚੱਕਦੇ ਪਏ ਆ।
ਜੀ। ਹੂੰ ਹੂੰ। ਬਾਈ ਜੀ, ਉਹ ਤਾਂ ਹੈਗੀ ਆ, ਪਰ ਕਹਿੰਦੇ ਵੀ ਨੋਟੀਫਿਕੇਸ਼ਨ 'ਚ ਪਿੰਡ ਹੀ ਨਹੀਂ ਹੈਗਾ ਜੀ, ਸਾਡੇ ਸੁਣਨ 'ਚ ਆਇਆ, ਲੋਕ ਹੀ ਦੱਸ ਰਹੇ ਨੇ ਇੱਥੋਂ ਦੇ, ਇੱਥੋਂ ਦੇ ਪਿੰਡ ਵਾਲੇ ਬੋਲੇ ਆ ਜੀ ਕੈਮਰੇ ਤੇ, ਸਾਨੂੰ ਉਹਨਾਂ ਨੇ ਤਾਂ ਹੀ ਬੁਲਾਇਆ ਨਾ, ਉਹ ਕਹਿੰਦੇ ਅਸੀਂ ਹਾਂਜੀ
ਕਿੰਨੇ ਕਿਹਾ ਜੀ? ਦੇਖੋ, ਕਿਉਂ ਨਹੀਂ ਹੈਗਾ ਨੋਟੀਫਿਕੇਸ਼ਨ ਦੇ ਨੰਬਰ ਦੇਖੋ ਸਰਕਾਰ ਦੀ। ਦੇਖੋ, ਗੱਲ ਸੁਣੋ ਮੇਰੀ, ਗੱਲ ਸੁਣੋ ਮੇਰੀ, ਸਰਕਾਰ ਦੀ ਨੋਟੀਫਿਕੇਸ਼ਨ ਹੈ, ਠੀਕ ਹੈ।
ਹਾਂਜੀ।
ਹੁਣ ਸਰਕਾਰ ਨੇ ਪਿੰਡ ਵਾਈਜ਼ ਨੋਟੀਫਿਕੇਸ਼ਨ ਥੋੜ੍ਹਾ ਕੀਤੀ ਹੈ, ਸਰਕਾਰ ਨੇ ਇੱਕ ਜਨਰਲ ਨੋਟੀਫਿਕੇਸ਼ਨ ਕੀਤੀ ਹੈ ਵੀ ਜਿਹਦੇ ਦਰਿਆ ਹੜ੍ਹ ਦੇ ਕਾਰਨ ਜਿੱਥੇ।
ਸਰ, ਐਕਸੀਅਨ ਸਾਹਿਬ ਵੀ ਮੈਨੂੰ ਲੱਗਦਾ ਨਾਲ ਲਾਈਨ ਤੇ ਹੀ ਨੇ ਹਜੇ, ਔਰ ਐਕਸੀਅਨ ਸਾਹਿਬ ਨੇ ਹੀ ਸਾਡੇ ਸਹਿਯੋਗੀ ਪੱਤਰਕਾਰ ਨੂੰ ਕੱਲ ਗੱਲ ਲੰਮੀ ਚੌੜੀ ਹੋਈ ਆ, ਉਹਨਾਂ ਨੂੰ ਇਹ ਗੱਲ ਕਹੀ ਵੀ ਇਸ ਪਿੰਡ ਦੀ ਕੋਈ ਪਰਮਿਸ਼ਨ ਨਹੀਂ, ਕੋਈ ਕੁਝ ਨਹੀਂ ਹੈਗਾ, ਉਹਨਾਂ ਨੇ ਵੀ ਕਹੀ ਆ।
ਠੀਕ ਹੈ ਜੀ। ਨਹੀਂ ਚਲੋ, ਦੇਖੋ, ਗੱਲ ਸੁਣੋ ਮੇਰੀ, ਜੇ ਹੁਣ ਉਹਨਾਂ ਦੀ ਉਹ ਆ ਗਈ ਹੈ ਰੇਤ, ਉਹ ਮਤਲਬ ਉਹਦੇ ਖੇਤ ਵਿੱਚ ਰੇਤ ਆ ਗਈ ਹੈ ਫਲੱਡ ਦੇ ਕਾਰਨ ਠੀਕ ਹੈ, ਕਿ ਉਹਨਾਂ ਨੂੰ ਆਪਾਂ ਨਹੀਂ ਚੱਕਣ ਦੇ ਸਕਦੇ?
ਜੀ,
ਜੇ ਸਰਕਾਰ ਦੀ ਨੋਟੀਫਿਕੇਸ਼ਨ ਹੈਗੀ ਹੈ ਤੇ 31।
ਭਾਜੀ 20-20 ਫੁੱਟ ਟੋਏ ਨਹੀਂ ਨਾ ਮਾਰ ਸਕਦੇ ਸਰ। ਸਰ ਖੇਤ ਚੋਂ ਚੱਕਣ, ਪਰ ਜਿਹੜੇ ਦਰਿਆ ਚੋਂ 10-10 ਫੁੱਟ 15-15 ਫੁੱਟ ਟੋਏ ਮਾਰ ਕੇ ਕੱਢ ਰਹੇ ਸਰ, ਉਹ ਤਾਂ ਗਲਤ ਆ ਨਾ
ਮੈਂ ਕੱਲ ਇਹਦਾ ਮੈਂ ਮੇਰੀ ਗੱਲ ਸੁਣੋ, ਦੇਖੋ ਮੇਰੀ ਗੱਲ ਸੁਣੋ, ਮੈਂ ਕੱਲ ਆਇਆ ਸੀਗਾ ਇੱਥੇ, ਮੈਂ ਤੁਹਾਨੂੰ ਉਹੀ ਗੱਲ ਜਸਟੀਫਾਈ ਕਰਦਾ ਪਿਆ, ਠੀਕ ਹੈ।
ਜੀ।
ਅਸੀਂ ਉੱਥੇ ਜਿਹੜੀ ਸੀਗੀ, ਤੁਸੀਂ ਹੁਣ ਦੇਖ ਲਓ ਵੀ ਸਾਡੇ ਕੋਲ ਫੋਟੋਆਂ ਵੀ ਹੈਗੀਆਂ ਉਹਨਾਂ ਦੀਆਂ, ਉਹਨਾਂ ਦੀਆਂ ਮੋਟਰਾਂ ਉੱਥੇ ਪਈਆਂ ਨੇ, ਠੀਕ ਹੈ।
ਜੀ ਜੀ।
ਉਹਨਾਂ ਦੇ ਜਿਹੜੇ ਰੁੱਖ ਲੱਗੇ ਹੋਏ ਸੀਗੇ ਉਹਨਾਂ ਦੇ ਨਿਸ਼ਾਨ ਹੈਗੇ ਆ ਉੱਥੇ।
ਹੂੰ ਹੂੰ
ਜੇ ਸਾਨੂੰ ਲੱਗਦਾ ਵੀ ਇਹ ਨੈਚੁਰਲ ਗਰਾਊਂਡ ਲੈਵਲ ਤੋਂ ਥੱਲੇ ਜਾ ਰਹੇ ਆ ਤਾਂ ਅਸੀਂ ਉਹਨਾਂ ਤੇ ਕਾਰਵਾਈ ਕਰ ਦਿੰਦੇ।
ਹੂੰ ਤੇ
ਜਿਹੜੀ ਕੱਲ ਸੀਗੀ, ਇਸ ਤੋਂ ਪਹਿਲਾਂ ਪੁਲਿਸ ਨੇ ਪਰਸੋਂ ਬੰਦ ਕਰਵਾਈ ਹੈ, ਪੁਲਿਸ ਨੇ ਪਰਸੋਂ ਬੰਦ ਕਰਵਾਈ ਹੈ ਜਿਹੜੇ ਟੋਏ ਮਾਰਦੇ ਸੀਗੇ।
ਬਾਈ ਜੀ, ਤੁਹਾਨੂੰ ਜਿਹੜੀ ਸਹੀ ਜਾਣਕਾਰੀ ਦਈਏ ਨਾ ਸਰ, ਅਸੀਂ ਇਸ ਕਰਕੇ ਹੀ ਆਏ ਆ। ਸਾਨੂੰ ਲੋਕਾਂ ਨੇ ਇਹ ਗੱਲ ਕਹੀ ਵੀ ਮਹਿਕਮੇ ਵਾਲੇ ਜਿਹੜੇ ਨੇ ਉਹ ਰਲ ਚੁੱਕੇ ਨੇ, ਮਹਿਕਮਾ ਕੁਝ ਨਹੀਂ ਕਰ ਰਿਹਾ। ਹਾਲਾਂਕਿ ਲੋਕਾਂ ਦੇ ਦੋਸ਼ ਆਏ, ਅਸੀਂ ਨਹੀਂ ਕਹਿੰਦੇਗੇ, ਪਰ ਦੂਜੇ ਪਾਸੇ ਅਸੀਂ ਤਾਂ ਹੀ ਆਏ, ਸਾਨੂੰ ਤਾਂ ਹੀ ਬੁਲਾਇਆ ਲੋਕਾਂ ਨੇ ਵੀ ਹੁਣ ਵੀ ਡੂੰਘੇ ਡੂੰਘੇ ਟੋਏ ਇੱਥੇ ਵੱਜੇ ਹੋਏ ਆ, ਸਾਡੇ ਸਾਹਮਣੇ JCBਆਂ ਚੱਲੀ ਜਾਂਦੀਆਂ ਜੀ।
ਤੁਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂਜੀ ਜੀ
ਮੈਂ ਤਾਂ ਪਹਿਲਾਂ ਤੁਹਾਨੂੰ ਜਿਹੜੀ ਦੋਨਾ ਮੱਤੜ ਵਾਲੇ ਪਾਸੇ ਜਿਹੜਾ ਦੋਨਾ ਮੱਤੜ ਦਾ ਰਕਬਾ ਹੈਗਾ, ਮੈਂ ਉਹਦੀ ਗੱਲ ਕਰਦਾ ਪਿਆ।
ਜੀ ਜੀ ਜੀ।
ਕੱਲ ਮੈਂ ਉੱਥੇ ਆਇਆ ਸੀਗਾ, ਠੀਕ ਹੈ, ਉਸ ਤੋਂ ਇਲਾਵਾ ਉੱਥੇ ਹੋਰ ਐਕਟੀਵਿਟੀ ਨਹੀਂ ਹੋਈ ਸੀ।
ਹਾਂਜੀ।
ਕੱਲ SHO Lakhoke Bairam ਵੀ ਮੇਰੇ ਨਾਲ ਸੀਗੇ, ਠੀਕ ਹੈ।
ਹੂੰ ਜੀ
ਉਹ DSP ਜਿਹੜੇ ਹੈਗੇ ਨੇ ਆਪਣੇ ਗੁਰੂ ਹਰਸਹਾਏ, ਉਹਨਾਂ ਦੇ ਕਹਿਣ ਤੇ ਆਏ ਸੀਗੇ, ਠੀਕ ਹੈ।
ਜੀ।
ਇਧਰੋਂ ਮੈਂ ਗਿਆ ਸੀ ਡਿਪਾਰਟਮੈਂਟ ਵੱਲੋਂ।
ਹੂੰ
ਕੱਲ ਉਹ ਦੋਨਾਂ ਮੱਤੜ ਦੀ ਜਿਹੜੀ ਜ਼ਮੀਨ ਹੈਗੀ ਹੈ ਸਾਡੇ ਕੋਲ, ਉਹਨਾਂ ਨੇ ਅਸੀਂ ਉਹਨਾਂ ਤੋਂ ਵੀ ਰਿਕਾਰਡ ਵੀ ਲੈ ਲਿਆ ਸੀਗਾ, ਠੀਕ ਹੈ।
ਹੂੰ
ਉਹ ਦੋਨਾਂ ਮੱਤੜ ਦੀ ਜ਼ਮੀਨ 'ਚ ਐਕਟੀਵਿਟੀ ਕਰਦੇ ਪਏ ਸੀ, ਠੀਕ ਹੈ।
ਹੂੰ
ਤੇ ਜਿਹੜਾ ਟੋਏ ਮਾਰਦੇ ਪਏ ਤੁਸੀਂ ਗੱਲ ਕਰਦੇ ਪਏ ਹੋ, ਉਹ ਜਿਹੜੀ ਕਾਰਵਾਈ ਹੈਗੀ ਸੀਗੀ ਉਹ ਪੁਲਿਸ ਨੇ ਪਰਸੋਂ ਬੰਦ ਕਰਾਤੀ ਸੀ।
ਹੂੰ ਜੀ,
ਕੱਲ ਉੱਥੇ ਕੋਈ ਕਾਰਵਾਈ ਹੈ ਨਹੀਂ ਸੀ ਏਦਾਂ ਦੀ।
ਓਕੇ। ਚਲੋ ਜੀ, ਜੇ ਮਤਲਬ ਜਿਨ੍ਹਾਂ ਦਾ ਖੇਤ ਉਹ ਰੇਤ ਚੱਕ ਸਕਦੇ ਆ, ਤੁਹਾਡਾ ਇਹ ਕਹਿਣਾ ਜੀ?
ਬਿਲਕੁਲ ਜੀ, ਬਿਲਕੁਲ।
ਮਤਲਬ ਇਸ ਪਿੰਡ ਦੀ ਪਰਮਿਸ਼ਨ ਹੈਗੀ ਆ ਜੀ।
ਸਰਕਾਰ ਦੀ ਪਾਲਿਸੀ ਹੈ ਜੀ, ਹੁਣ ਅਸੀਂ ਇੱਥੇ
ਨਹੀਂ, ਪਰ SDO ਸਾਹਿਬ, ਜਿਹੜੇ ਟੋਏ ਮਾਰਦੇ ਨੇ ਉਹਨਾਂ ਦੇ ਪਰਚੇ ਦਿਓ ਜੀ।
ਹੂੰ ਹੂੰ ਠੀਕ ਹੈ।
ਉਹਨਾਂ ਦੇ ਪਰਚੇ ਦੇਵਾਂਗੇ ਜੀ ਆਪਾਂ।
ਹਾਂ,
ਮਤਲਬ ਖੇਤ 'ਚ ਜੇ ਕੋਈ ਮਤਲਬ ਇਹਦੀ ਇਸ ਪਿੰਡ ਹੈਗਾ, ਮਤਲਬ ਇਸ ਪਿੰਡ ਦੀ ਚੱਕ ਸਕਦੇ ਆ ਇਹ।
ਦੋਨਾਂ ਮੱਤੜ ਨੋਟਿਸ।
ਪਿੰਡ ਦਾ ਓਵਰਆਲ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਵੀ ਪਿੰਡ ਦਾ ਜਿਹੜਾ ਮਰਜ਼ੀ ਹੋਵੇ, ਪਰ ਇੱਥੇ ਨਾ ਇਹਦੀ ਨੋਟੀਫਾਈ ਨਹੀਂ ਕਰਾਈ, ਉਹ ਵੀ ਅਸੀਂ ਸੋਮਵਾਰ ਕਰਾ ਦੇਣੀ ਹੈ ਗੱਤੀ ਮੱਤੜ ਦੀ।
ਹਾਂ ਸਰ, ਮੈਂ ਦੱਸਦਾ ਜੀ, ਗੱਤੀ ਮੱਤੜ ਦਾ ਏਰੀਆ ਜਿਹੜਾ ਹੈਗਾ ਨਾ, ਉੱਥੇ ਕੱਲ ਕੋਈ ਐਕਟੀਵਿਟੀ ਹੈ ਨਹੀਂ ਸੀ।
ਜੀ ਜੀ ਜੀ
ਕੱਲ ਜਿਹੜੀ ਐਕਟੀਵਿਟੀ ਸੀ ਦੋਨਾਂ ਮੱਤੜ ਦੇ ਏਰੀਆ 'ਚ ਸੀਗੀ, ਉਹ ਨੋਟੀਫਾਈ ਕਰਵਾਇਆ ਹੋਇਆ ਆਪਾਂ।
ਜੀ
ਦੋਨਾ ਮੱਤੜ ਜਿਹੜਾ DC ਵੱਲੋਂ ਨੋਟੀਫਾਈਡ ਹੈ।
ਜੀ।
ਠੀਕ ਹੈ।
ਵੈਸੇ 5-6 ਦਿਨ ਤੋਂ ਆ ਗੱਟੀ ਮੱਤੜ ਵਾਲਾ ਜਿਹੜਾ ਹੈਗਾ, ਮੱਤੜ ਵਾਲੇ ਪਾਸੇ ਉਹ ਚੱਲਦਾ ਪਿਆ ਔਰ ਡੂੰਘੇ ਟੋਏ ਵੀ ਆ ਸਰ। ਤੁਹਾਨੂੰ ਅਸੀਂ ਫੋਟੋਸ ਭੇਜ ਦਿੰਨੇ ਹਾਂ, ਅਸੀਂ ਖਬਰ ਵੀ ਇੱਥੇ ਕਰ ਰਹੇ ਹਾਂ, ਤੁਹਾਨੂੰ ਡਾਟਾ ਸਾਰਾ ਪ੍ਰੋਵਾਈਡ ਕਰਵਾ ਦਿੰਨੇ ਹਾਂ ਜੀ।
ਉਹ ਮੈਂ ਦੱਸਦਾ ਜੀ, ਮੈਂ ਤੁਹਾਨੂੰ ਉਹੀ ਕਹਿ ਰਿਹਾ, ਮੈਂ ਉਹੀ ਤੁਹਾਨੂੰ ਕਹਿ ਰਿਹਾ। ਕੱਲ ਮੇਰੀ SHO ਸਾਹਿਬ ਨਾਲ ਹੋਈ ਸੀ ਗੱਲ, ਉਹ ਪਰਸੋਂ ਬੰਦ ਕਰਵਾ ਕੇ ਆਏ ਸੀਗੇ।
ਜੀ
ਕੱਲ ਮੈਂ ਵੀ ਇੰਸਪੈਕਟ ਕਰਕੇ ਆਇਆ ਸੀਗਾ, ਕੱਲ ਉੱਥੇ ਕੋਈ ਗੱਟੀ ਮੱਤੜ ਦੇ ਏਰੀਆ ਵਿੱਚ ਕੋਈ ਐਕਟੀਵਿਟੀ ਨਹੀਂ ਹੋ ਰਹੀ ਸੀਗੀ।
ਜੀ ਜੀ।
ਹਾਂ
ਚਲੋ ਜਿਨ੍ਹਾਂ ਦਾ
ਇਹ ਹਟਦੇ ਨਹੀਂ ਲੋਕ ਯਾਰ, ਫਿਰ ਲੱਗੇ ਆ, ਤੁਸੀਂ ਪੁਲਿਸ ਲਿਜਾ ਕੇ ਯਾਰ ਪਰਚਾ ਕਰ ਦਿਓ, ਗੱਲ ਖਤਮ।
ਨਹੀਂ ਪਰਚਾ ਸਰ ਅਸੀਂ ਥੋੜੀ ਕਰਾਉਣਾ, ਤੁਸੀਂ ਕਰਾਉਣਾ ਉਹ ਤਾਂ।
ਠੀਕ ਹੈ ਜੀ, ਠੀਕ ਹੈ ਸਰ।
ਨਹੀਂ, ਉਹ ਮੈਨੂੰ ਕਹਿ ਰਹੇ ਨੇ।
ਅਭੀ ਮੈਂ ਆਪਣੇ ਐਸਡੀਓ ਨੂੰ ਕਹਿ ਰਿਹਾ, ਤੁਹਾਨੂੰ ਥੋੜੀ ਕਹਿ ਰਿਹਾ।
ਅੱਛਾ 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 ਅੱਛਾ, ਓਕੇ, ਨਹੀਂ ਚਲੋ ਠੀਕ ਹੈ ਸਰ, ਓਕੇ, thank you ਜੀ। ਤਾਂ ਉਹ ਸਾਹਮਣੇ ਵਾਲੇ ਪਾਸੇ ਖੱਡਾ ਚੱਲਦਾ ਸੀ ਔਰ ਉੱਥੋਂ ਸਾਰੀਆਂ ਜੀਸੀਬੀਆਂ ਭਜਾ ਕੇ ਕੋਈ ਉਧਰ ਨੂੰ ਤੇ ਕੋਈ ਕਿੱਧਰ ਨੂੰ ਇੱਥੋਂ ਲੈ ਕੇ ਭੱਜੇ ਨੇ। ਇੱਕ JCB ਆ, ਇਹ JCB ਕਿੱਥੋਂ ਆਈ ਆ?
ਇਹ ਵੀਰੇ ਉੱਥੋਂ ਦਰਿਆ ਦੇ ਵਿੱਚੋਂ ਆਈ ਹੈ।
ਹਾਂ
ਬਹੁਤ ਜ਼ਿਆਦਾ ਨਜਾਇਜ਼ ਧੰਦਾ ਚੱਲ ਰਿਹਾ ਰੇਤਾ ਦਾ। ਜੋ ਗਰੀਬ ਬੰਦਾ ਹੈ ਉਹਨੂੰ ਤਾਂ 7-7 8-8 ਹਜ਼ਾਰ ਰੁਪਈਆ ਲੈਣ ਦੇ ਨੇ ਟਰਾਲੀ ਦਾ, ਤੇ ਬਾਕੀ ਜੋ ਲੁੱਟ ਖਸੁੱਟ ਦਾ ਮੈਂ ਨਾ ਜੀ ਇੰਨੀ ਜ਼ਿਆਦਾ ਹੋਣ ਡਈ ਹੈ।
ਕਹਿੰਦੇ ਪਰਮਿਸ਼ਨ ਹੀ ਨਹੀਂ ਹੈਗੀ ਇੱਥੋਂ ਦੀ।
ਹੈ ਹੀ ਨਹੀਂ ਜੀ, ਕੋਈ ਪਰਮਿਸ਼ਨ ਹੈ ਹੀ ਨਹੀਂ ਕਿਸੇ, ਕੋਈ ਮਾਈਨਿੰਗ ਦਾ ਅਫਸਰ ਨਹੀਂ ਆ ਰਿਹਾ।
ਕੌਣ ਚਲਾ ਰਿਹਾ, ਕਿਹਦੀ ਸ਼ਹਿ ਤੇ ਚੱਲ ਰਿਹਾ? ਕੋਈ ਮਾਈਨਿੰਗ ਦੇ ਅਫਸਰ ਹੈਗੇ ਨੇ? ਨਹੀਂ ਨਹੀਂ, ਉਹਨਾਂ ਦੀ ਸ਼ਹਿ ਤੇ ਚੱਲ ਰਿਹਾ ਜਾਂ ਕਿਵੇਂ ਚੱਲ ਰਿਹਾ?
ਉਹ ਹੋ ਸਕਦਾ ਮਿਲੀ ਭੁਗਤ ਤੇ ਚੱਲਦਾ ਹੋਵੇਗਾ।
ਕਿਹਦੀ ਹੋ ਸਕਦੀ ਆ?
ਇਹ ਫੌਜਾ ਸਿੰਘ ਸਰਾਰੀ ਸਾਹਿਬ ਉਹ ਨੇ, ਔਰ ਜੋ ਸਰਾਰੀ ਸਾਹਿਬ ਆਖਣਗੇ ਮਾਈਨਿੰਗ ਵਿਭਾਗ ਨੇ ਸੋਈ ਕਰਨਾ, ਉਹਨਾਂ ਦੇ ਦਬਦਬਾ ਦੇ ਵਿੱਚ ਆਣ ਕੇ ਬਿਲਕੁਲ ਨਜਾਇਜ਼ ਚੱਲ ਰਿਹਾ।
ਹੂੰ ਹਾਂ ਹੂੰ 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 ਨਜਾਇਜ਼ ਆ।
ਦੇਖੋ ਬਿਲਕੁਲ ਡੇਲੀ ਤਕਰੀਬਨ ਮੇਰੇ ਹਿਸਾਬ ਨਾਲ ਵੀ 200 ਤੋਂ 250 ਟਰਾਲੀ ਡੇਲੀ ਟੱਪਦੀ ਹੈ ਜੀ।
ਕਿੰਨੀਆਂ ਕੁ ਟਰਾਲੀਆਂ ਲੰਘ ਜਾਂਦੀਆਂ ਬਾਈ ਇੱਥੋਂ? ਅੱਛਾ,
ਨਾਰਮਲ ਟਰਾਲੀ ਨਹੀਂ, ਕਮ ਸੇ ਕਮ 16 ਫੁੱਟੇ ਟਰਾਲੇ ਭੁੰਗ ਵਾਲੇ ਜਿੱਦਾਂ ਤੂੜੀ ਦੇ ਸਾਈਡ ਤੇ ਲਮਕਾ ਕੇ ਲੰਘਦੇ ਆ, ਇਦਾਂ ਲੰਘਦੇ ਆ।
ਤੇ ਕਹਿੰਦੇ ਆ ਵੀ ਇੱਥੋਂ ਬੜੇ ਡੂੰਘੇ ਡੂੰਘੇ ਟੋਏ ਮਾਰਤੇ ਆ ਦਰਿਆ 'ਚ, ਕਹਿੰਦੇ ਵੀ ਥੱਲੋਂ ਕੱਢ ਕੱਢ ਕੇ ਤੇ ਪਲਟੀਆਂ ਮਾਰੀ ਜਾਂਦੇ ਆ, ਥੱਲੇ ਮਿੱਟੀ ਸੁੱਟੀ ਜਾਂਦੇ ਉਰਲੀ।
ਮੈਂ ਨਾ ਜੀ ਦੇਖੋ ਜਿੰਨੇ ਟੋਏ ਮਾਰ ਰਹੇ ਆ ਨਾ, ਆਉਣ ਵਾਲੇ ਸਮੇਂ 'ਚ ਜੋ ਮਾਹੌਲ ਬਣ ਰਿਹਾ, 2023 ਦੇ ਵਿੱਚ ਵੀ ਪਾਣੀ ਆ ਗਿਆ ਔਰ 1 ਸਾਲ ਦਾ ਗੈਪ ਪਿਆ ਹੈ ਔਰ 25 ਦੇ ਵਿੱਚ ਫਿਰ ਆ ਗਿਆ। ਹੋ ਸਕਦਾ ਜੇ ਇਹ ਬਾਬਾ ਖਵਾਜਾ ਪੀਰੇ ਇਹਦਾ ਕੋਈ ਰੂਪ ਪਤਾ ਹੀ ਨਹੀਂ ਕਿਹੜੇ ਰੂਪ 'ਚ।
ਹੂੰ
ਦੇਖੋ ਜੇ ਹੋ ਸਕਦਾ ਸ਼ਾਇਦ ਜੇ 26 'ਚ ਫਿਰ ਜਾਵੇ ਆ, ਔਰ ਆ ਬਾਰਡਰ ਨੂੰ ਵੀ ਖਤਰਾ ਹੈ ਔਰ ਇੱਧਰ ਸਾਡੀਆਂ ਜ਼ਮੀਨਾਂ ਨੂੰ ਇਹਨਾਂ ਨੂੰ ਵੀ ਖਤਰਾ ਹੈ।
ਹੂੰ
ਦੇਖੋ ਉੱਥੋਂ ਸਿੱਧਾ ਉੱਥੋਂ ਚੱਲ ਰਿਹਾ ਵਾ ਇਧਰੋਂ ਅਹੀਂ ਨੂੰ, ਠੀਕ ਹੈ ਜੀ। ਉਹ ਬਿਲਕੁਲ ਜੀ, ਇਹ ਨਾਲ ਰਹਿ ਗਿਆ, ਇਹ ਬਿਲਕੁਲ ਨਾਲ ਰਹਿ ਗਿਆ।
ਹਾਂ, ਤੁਸੀਂ ਤਾਂ ਪਿੰਡ ਦੇ ਵਿੱਚ ਆ ਹੀ ਗਿਆ ਵੇ ਨਾਲ ਹੀ। ਤਾਂ ਆ ਬਾਈ ਨਾਲ ਇੱਕ ਮਿੰਟ, ਹੈਲੋ ਹੈਲੋ, ਆ ਵੇਖ ਲਓ ਤੁਸੀਂ, ਜੀਸੀਬੀਆਂ ਦੇ ਮਗਰ ਉਦੋਂ ਦੀ ਗੱਡੀ ਲਾਈ ਇਹਨਾਂ ਦੇ ਅਸੀਂ ਵੀ ਇਹਨਾਂ ਨੂੰ ਫੜ ਲਈਏ, ਪਰ ਇਹ ਜੀਸੀਬੀਆਂ ਉੱਥੋਂ ਲੱਗੇ ਭਜਾਉਣੇ, 7-8 ਜੀਸੀਬੀਆਂ ਨੇ ਆਹ ਜਾਂਦੀ ਹੁਣ JCB ਭਜਾ ਕੇ ਲੈ ਗਿਆ। ਆਹ ਵੇਖ ਲਓ, ਜਾਣੀ ਕਿ ਇਹ ਇਸੇ ਤਰੀਕੇ ਨਾਲ ਹੀ ਇਹ ਇਧਰੋਂ ਦੀ ਜਾਂਦੇ ਆ ਤਾਂ ਉਧਰੋਂ ਭਜਾ ਕੇ ਲੈ ਜਾਂਦੇ ਆ। ਆਹ ਵੇਖ ਲਓ, ਡਰਦਾ ਪੁੱਠੀ ਭਾਵੇਂ ਹੋ ਜੇ, ਮੁੱਧੀ ਭਾਵੇਂ ਹੋ ਜੇ ਇਹਦੀ JCB, ਪਰ ਇਹਨੇ ਇੱਥੋਂ ਕੱਢਣੀ ਆ। ਆਹ ਵੇਖੋ, ਆਹ ਹਾਲਾਤ ਨੇ। ਜੇ ਇਹਨਾਂ ਨੂੰ ਪੁੱਛਦੇ ਆ ਤਾਂ ਇਹ ਕੁਝ ਨਹੀਂ ਦੱਸਦੇ, ਕੋਈ ਪਰਮਿਸ਼ਨ ਨਹੀਂ, ਕੋਈ ਕੁਛ ਨਹੀਂ। ਆਹ ਵੇਖ ਲਓ, ਜ਼ੋਰ ਜ਼ੂਰ ਲਾ ਕੇ ਦਰਿਆ ਨੂੰ ਖਾਲੀ ਕਰਨ ਲੱਗੇ ਹੋਏ ਆ, ਡੂੰਘੇ ਡੂੰਘੇ ਟੋਏ ਮਾਰਨ ਲੱਗੇ ਹੋਏ ਆ। ਇੱਕ JCB ਆ ਇਹ, ਇੱਥੇ 10-15 ਜੀਸੀਬੀਆਂ ਚੱਲ ਰਹੀਆਂ ਔਰ ਜਿਹੜੇ ਉਹਦੇ ਹਾਲਾਤ ਨੇ ਉਹ ਇੱਥੇ ਨੇ। ਆ ਤੁਸੀਂ ਵੇਖ ਲਓ, ਇਹਨੇ ਜਾਣਾ ਇੱਧਰ ਨੂੰ ਸੀ ਪਰ ਭਜਾ ਕੇ ਇੱਧਰ ਦੀ ਲੈ ਗਿਆ, ਕਿਉਂਕਿ ਇਸ ਜਗ੍ਹਾ ਤੇ ਪੱਤਰਕਾਰ ਖੜੇ ਸੀ। ਇੱਧਰ ਸਾਹਮਣੇ ਵੀ ਜੀਸੀਬੀਆਂ ਭਜਾ ਕੇ ਲਈ ਜਾਂਦੇ ਆ ਔਰ ਚਾਰੇ ਪਾਸਿਓਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੈਮਰੇ ਆਨ ਹੋ ਗਿਆ, ਉਦੋਂ ਜੀਸੀਬੀਆਂ ਭਜਾ ਕੇ ਇੱਥੋਂ ਫਰਾਰ ਹੋ ਗਏ। ਕਿੰਨੀਆਂ ਕੁ ਜੀਸੀਬੀਆਂ ਇੱਥੋਂ ਲੰਘੀਆਂ ਜਦੋਂ ਅਸੀਂ ਕੈਮਰੇ ਆਨ ਕੀਤੇ, ਅੰਦਰੋਂ ਕਿੰਨੀਆਂ ਕੁ ਭਜਾ ਕੇ ਲਿਆਏ ਆ?
ਤਕਰੀਬਨ ਤੋਂ ਤਕਰੀਬਨ 5 ਤੋਂ 6 ਜੇਸੀਬੀਆਂ ਚੱਲ ਰਹੀਆਂ
ਨਹੀਂ, ਜਿਹੜੀਆਂ ਹੁਣ ਜਦੋਂ ਅਸੀਂ ਆਹ ਵੀਡੀਓ ਕਰਨ ਲੱਗੇ, ਜਿਵੇਂ ਅੱਗੇ ਅੱਗੇ ਭਜਾਈ ਫਿਰਦਾ ਸਾਡੇ, ਐਵੇਂ ਅੰਦਰੋਂ ਇੱਧਰੋਂ ਕਿੰਨੀਆਂ ਕੁ ਲੰਘੀਆਂ? ਅਸੀਂ ਤਾਂ ਖੱਡੇ ਦੇ ਅੰਦਰ ਸੀ, ਇੱਥੋਂ ਬਾਹਰ ਕਿੰਨੀਆਂ ਕੁ ਆਈਆਂ?
ਇੱਥੋਂ ਵੀਰੇ ਇੱਧਰ ਦੀ ਇੱਕ ਗਈ ਏ, ਬਾਕੀ ਉੱਥੋਂ ਸਿੱਧੀਆਂ ਚੱਲ ਕੇ ਪਰਾਂ ਦੋਨਾਂ ਮਤਰ ਗਜਨੀ ਵਾਲਿਆਂ ਨੂੰ ਚਲੀਆਂ ਗਈਆਂ।
ਇਹ ਭਜਾਉਂਦੇ ਕਿਉਂ ਸਾਨੂੰ ਵੇਖ ਕੇ? ਅਸੀਂ ਤਾਂ ਪੁੱਛਣਾ ਸੀਗਾ।
ਭਜਾਉਂਦੇ ਦੇਖੋ ਨਜਾਇਜ਼ ਕੰਮ ਹੈ, ਜੇ ਮੈਂ ਨਜਾਇਜ਼ ਕਰਾਂਗਾ ਤਾਂ ਮੈਂ ਤੁਹਾਡੇ ਤੋਂ ਭੱਜਾਂਗਾ।
ਹੂੰ ਹੂੰ
ਜਦੋਂ ਚੋਰ ਜਿਹੜਾ ਚੋਰ ਹੈ, ਚੋਰ ਨੇ ਤਾਂ ਭੱਜਣਾ ਹੀ ਭੱਜਣਾ।
ਭਾਜੀ, ਲੀਡਰ ਤਾਂ ਸੁਣੇ ਸੀ ਵੀ ਗੁੰਡਾਗਰਦੀ ਕਰਕੇ ਖੱਡੇ ਚਲਾਉਂਦੇ ਆ, ਪਰ ਇੱਥੇ ਅਸੀਂ ਪੁੱਛਿਆ ਪਰਮਿਸ਼ਨ ਹੈ ਨਹੀਂ। ਇਹਦਾ ਮਤਲਬ ਅਫਸਰ ਵੀ ਰਲੇ ਹੋਣਗੇ, ਅਫਸਰ ਵੀ ਗੁੰਡਾਗਰਦੀ ਕਰਦੇ ਹੋਣਗੇ।
ਬਿਲਕੁਲ ਜੀ ਬਿਲਕੁਲ, ਅਫਸਰਾਂ ਦੀ ਜੇਬ 'ਚ ਮਾਇਆ ਪੈਂਦੀ ਗਈ ਏ ਤੇ ਉਹਨਾਂ ਆਟੋਮੈਟਿਕ ਉਹਨਾਂ ਨੂੰ ਮਨਜ਼ੂਰੀ ਮਿਲਣੀ ਹੈ।
ਹੂੰ
ਜਦੋਂ ਮਾਇਆ ਅੱਧੋ ਅੱਧੀ ਦੇਖੋ, ਅਫਸਰਾਂ ਨੂੰ 100 ਮਗਰ 25 ਪੈਸੇ ਵੀ ਇੱਕ ਅਫਸਰ ਨੂੰ ਮਿਲ ਗਏ, ਉਹਨੇ ਕਹਿਣਾ ਜੀ ਕੋਈ ਗੱਲ ਨਹੀਂ, ਮਨਜ਼ੂਰੀ ਹੈ ਖੱਡੇ ਦੀ, ਚਲਾਓ ਤੁਸੀਂ, ਕਿੰਨੇ ਪੁੱਛਣਾ ਹੈ, ਅਸੀਂ ਪੁੱਛਣਾ ਹੈ, ਅਸੀਂ ਰੋਕਣਾ ਹੈ, ਅਸੀਂ ਪਰਚਾ ਕਰਾਉਣਾ ਹੈ।
ਹੂੰ
ਬਸ ਇਸੇ ਤਰ੍ਹਾਂ ਹੀ ਮਿਲੀ ਭੁਗਤ ਨਾਲ ਚੱਲਦਾ ਪਿਆ। ਔਰ ਭਗਵੰਤ ਮਾਨ ਸਾਹਿਬ ਨੇ ਤਾਂ ਬੋਲਿਆ ਸੀ ਸਿਰਫ ਇੱਕ ਓਨਲੀ ਜ਼ਿਮੀਂਦਾਰ ਜਿੰਦੀ ਜ਼ਮੀਨ ਹੈ ਉਹੀ ਕੱਢ ਕੇ ਰੇਤਾ ਵੇਚੇ, ਉਹੀ ਰੇਤਾ ਕੱਢ ਕੇ ਵੇਚੇ। ਔਰ ਇਹਨਾਂ ਦਾ ਚੱਕ ਕੇ ਦੇਖੋ ਤੁਸੀਂ, ਦੇਖ ਕੇ ਆਏ ਜੇ, ਦੇਖ ਕੇ ਆਏ ਜੇ ਬ੍ਰਦਰ, ਦੇਖ ਕੇ ਆਏ ਜੇ ਸਤਲੁਜ ਦਰਿਆ ਦੇ ਵਿੱਚ, ਦਰਿਆ ਦੇ ਵਿੱਚ ਹੀ ਉਹਨਾਂ ਖੱਡੇ ਲਾਤੇ ਆ ਮਰਜ਼ੀ ਨਾਲ ਹੀ, ਕੋਈ ਕਿਸੇ ਦੀ ਪਰਮਿਸ਼ਨ ਨਹੀਂ, ਧੜਾ ਧੜ ਜ਼ੋਰ ਕੰਮ ਚੱਲ ਰਿਹਾ।
ਬਿਜ਼ਨਸ ਬਣਾ ਲਿਆ। ਹੂੰ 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 ਬਿਲਕੁਲ, ਬੜਾ ਚਿੰਤਾ ਦਾ ਵਿਸ਼ਾ ਹੈ ਇਹ। ਇਸ ਤਰੀਕੇ ਨਾਲ ਖੱਡੇ ਲਾ ਕੇ ਡੂੰਘੇ ਡੂੰਘੇ ਟੋਏ ਮਾਰਨੇ ਦਰਿਆ ਦੇ ਵਿੱਚ, ਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਹੁਣ ਪੱਤਰਕਾਰ ਆ ਗਏ ਨੇ, ਹੁਣ ਖਲਾਰਾ ਪੈ ਜਾਊਗਾ, ਤਾਂ ਉਸ ਤੋਂ ਬਾਅਦ ਆਪਦੀਆਂ ਜੀਸੀਬੀਆਂ ਤੇ ਟਰੈਕਟਰ ਟਰਾਲੀਆਂ ਇੱਥੋਂ ਭਜਾ ਕੇ ਜਿਹੜੇ ਉਹ ਇੱਥੋਂ ਫਰਾਰ ਹੋ ਗਏ ਨੇ। ਸੜਕ ਦਾ ਕਿਵੇਂ?
ਸੜਕ ਦਾ ਬ੍ਰਦਰ ਦੇਖੋ, ਜਿੰਨੇ ਵੱਡੇ ਟਰਾਲੇ ਟੱਪਦੇ ਆ, ਦੇਖੋ ਮੈਂ ਨਾ ਵੀ ਇੱਥੋਂ ਲੈ ਕੇ ਦੋਨਾ ਮੱਤੜ ਤਕਰੀਬਨ 2 ਤੋਂ 2.5 ਕਿਲੋਮੀਟਰ ਦੀ ਰੇਂਜ ਏ। ਮੈਂ ਨਾ ਜੀ ਤੁਸੀਂ ਗੱਡੀ ਤੇ ਜਾਣਾ ਵੇ, ਤੁਹਾਨੂੰ ਰਾਹ ਨਹੀਂ ਮਿਲਣਾ,
ਨਹੀਂ ਮਿਲਦਾ। ਅਸੀਂ ਆਏ ਆ 30-40 ਟਰਾਲੇ ਤਾਂ ਸਾਨੂੰ ਦਿਸੇ ਰਾਹ 'ਚ।
ਤੁਹਾਨੂੰ ਰਾਹ ਨਹੀਂ ਮਿਲਣਾ, ਤੁਹਾਨੂੰ ਰਾਹ ਨਹੀਂ ਮਿਲਣਾ।
ਹੂੰ
ਮੋਟਰਸਾਈਕਲ ਵਾਲਾ ਇੰਨਾ ਜ਼ਿਆਦਾ ਪਰੇਸ਼ਾਨ ਹੁੰਦਾ ਹੈ। ਦੇਖੋ ਕੋਈ ਇਹੋ ਜਿਹਾ ਅੱਗੇ ਤੋਂ ਜਾਂ ਐਨਕ, ਕਿਸੇ ਮੌਕੇ ਐਨਕ ਨਹੀਂ ਲਾਈ ਹੁੰਦੀ, ਯਾਦ ਭੁੱਲ ਜਾਂਦਾ, ਉੱਡ ਕੇ ਅੱਖਾਂ 'ਚ ਪੈਂਦੀ ਰੇਤਾ। ਔਰ ਸੜਕ ਦੇਖੋ ਤੁਸੀਂ ਉੱਥੋਂ ਲੈ ਕੇ, ਅਸੀਂ ਤਾਂ ਪਾਣੀ ਦੇ ਮਾਰੇ ਪਹਿਲਾਂ ਆ, ਪਾਣੀ ਨੇ ਸੜਕ ਬਿਲਕੁਲ ਬੇਕਾਰ ਕੀਤੀ ਸੀ।
ਹਾਂ ਹਾਂ
ਔਰ ਦੇਖੋ, ਔਰ ਜਦੋਂ ਇਹ ਟਰਾਲੇ ਟੱਪੇ, ਵਜਨ ਪਿਆ, ਸੜਕ ਸਾਡੀ ਗਈ।
ਬਿਲਕੁਲ
ਦੇਖੋ ਸੜਕ ਮੇਰੇ ਹਿਸਾਬ ਨਾਲ ਵੀ ਕਿਸੇ ਸਰਕਾਰ ਨੇ ਨਹੀਂ ਬਣਾਈ, ਕਿਸੇ ਨਹੀਂ ਬਣਾਈ, ਔਰ ਨਾ ਹੀ ਅੱਗੇ ਬੰਨੀ ਹੈ, ਸਾਲ ਇੱਕ ਰਹਿ ਗਿਆ।
ਬਿਲਕੁਲ। ਧੰਨਵਾਦ ਜੀ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਬੜਾ ਵੱਡਾ ਸਵਾਲ ਖੜਾ ਹੋ ਗਿਆ ਹੁਣ ਇੱਥੇ ਕਿ ਐਮਐਲਏ ਦੀ ਸ਼ਹਿ ਤੇ ਖੱਡਾ ਚੱਲ ਰਿਹਾ ਜਾਂ ਫਿਰ ਮਾਈਨਿੰਗ ਵਿਭਾਗ ਦੀ ਸ਼ਹਿ ਤੇ ਖੱਡਾ ਚੱਲ ਰਿਹਾ। ਕਿਹਦੀ ਜੇਬ ਗਰਮ ਹੋ ਰਹੀ ਆ? ਜਿਹਦੀ ਜੇਬ ਗਰਮ ਦੇ ਨਾਲ ਦਰਿਆ ਖਾਲੀ ਕੀਤਾ ਜਾ ਰਿਹਾ। ਪਹਿਲਾਂ ਪਾਣੀ ਨੇ ਲੋਕਾਂ ਨੂੰ ਮਾਰਤਾ, ਹੁਣ ਦਰਿਆ ਚੋਂ ਮਿੱਟੀ, ਰੇਤਾ, ਮਿੱਟੀ ਨਹੀਂ ਮੈਂ ਕਹੂੰਗਾ ਰੇਤਾ, ਚਿੱਟੀ ਰੇਤਾ ਜਿਹੜੀ ਸੀਮੈਂਟ ਵਾਲੀ। ਔਰ ਇੱਥੋਂ ਕਈ ਟਰਾਲੇ, ਜਦੋਂ ਅਸੀਂ ਆਏ ਹਾਂ ਕਾਰ ਤੇ ਸਾਨੂੰ 2 ਘੰਟੇ ਲੱਗੇ ਹੋਣਗੇ ਆ 5-6 ਕਿਲੋਮੀਟਰ ਕ੍ਰਾਸ ਕਰਤੇ, ਕਿਉਂਕਿ ਸਿੰਗਲ ਸੜਕ ਆ ਔਰ ਇੱਥੇ ਗੱਡੀ ਲੰਘਾਉਣ ਤੇ। ਔਰ ਜਦੋਂ ਅਸੀਂ ਗੱਡੀ ਖੱਡੇ ਦੇ ਵਿੱਚ ਲੈ ਕੇ ਪਹੁੰਚੇ ਹਾਂ ਤਾਂ ਉਦੋਂ ਹੀ ਜੇਸੀਬੀਆਂ ਮਸ਼ੀਨਾਂ ਪੋਪਲਾਈਨਾਂ ਲੈ ਕੇ ਇੱਥੋਂ ਫਰਾਰ ਹੋ ਗਏ ਆ ਔਰ ਭੱਜੇ ਅੱਗੇ ਲੱਗ ਕੇ, ਔਰ ਖੱਡਿਆਂ ਦੇ ਵਿੱਚ ਡੂੰਘੇ ਡੂੰਘੇ 20-20, 25-25, 30-30 ਫੁੱਟ ਡੂੰਘੇ ਖੱਡੇ ਮਾਰੇ ਹੋਏ ਆ। ਔਰ ਐਕਸੀਅਨ ਨਾਲ ਫੋਨ ਤੇ ਗੱਲ ਕੀਤੀ, ਐਸਡੀਓ ਨਾਲ ਗੱਲ ਕੀਤੀ, ਬਸ ਸਿਰਫ ਮਿੱਠੀ ਗੋਲੀ ਦਿੱਤੀ ਆ, ਕਹਿੰਦੇ ਵੀ ਅਸੀਂ ਕੱਲ੍ਹ ਗੇੜਾ ਮਾਰ ਕੇ ਗਏ ਆ, ਇੱਥੇ ਭਾਜੀ ਕੁਛ ਨਹੀਂ ਸੀਗਾ। ਪਰ ਅਸੀਂ ਜਦੋਂ ਕਿਹਾ ਵੀ ਹੁਣ ਆ ਕੇ ਗੇੜਾ ਮਾਰ ਲਓ, ਵੇਖ ਲਓ, ਤਾਂ ਸ਼ਾਇਦ ਜਿਵੇਂ ਲੋਕ ਦੱਸਦੇ ਆ ਵੀ ਜੇਬਾਂ ਗਰਮ ਹੋ ਗਈਆਂ ਨੇ, ਤਾਂ ਕਰਕੇ ਮੈਨੂੰ ਲੱਗਦਾ ਵੀ ਇੱਥੇ ਜਿਹੜਾ ਗੇੜਾ ਲੇਟ ਵੱਜਦਾ ਜਾਂ ਫਿਰ ਪਹਿਲਾਂ ਦੱਸ ਦਿੱਤਾ ਜਾਂਦਾ ਵੀ ਇੱਥੇ ਬਈ ਅਸੀਂ ਆ ਰਹੇ ਹਾਂ ਤੇ ਤੁਸੀਂ ਪੱਧਰ ਪੁੱਧਰ ਜਿਹਾ ਕਰਕੇ ਤੋਂ ਫਰਾਰ ਹੋ ਜਾਓ, ਅਸੀਂ ਰਿਪੋਰਟ ਭੇਜ ਦਿਆਂਗੇ, ਇੱਥੇ ਕੱਖ ਨਹੀਂ ਹੈਗਾ। ਇਹ ਫਿਰੋਜ਼ਪੁਰ ਦੇ ਐਕਸੀਅਨ ਤੇ ਕਾਰਵਾਈ ਹੋਣੀ ਚਾਹੀਦੀ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਗਰ ਜਿਸਕਾ ਖੇਤ ਉਸਕੀ ਰੇਤ ਵਾਲਾ ਹੈ ਪਰਮਿਸ਼ਨ, ਤਾਂ ਸਿਰਫ ਜਿਨ੍ਹਾਂ ਦਾ ਖੇਤ ਉਹ ਆਪਦੀ ਰੇਤ ਚੱਕਣ, ਨਾ ਕਿ ਦਰਿਆ ਦੇ ਵਿੱਚੋਂ 30-30, 40-40 ਫੁੱਟ ਡੂੰਘੇ ਟੋਏ ਮਾਰ ਕੇ ਚਿੱਟੀ ਰੇਤਾ ਕੱਢ ਕੇ ਵੇਚਣ। ਔਰ ਐਕਸੀਅਨ ਪਹਿਲਾਂ ਕਹਿੰਦਾ ਸੀ ਵੀ ਇਹਦੀ ਕੋਈ ਪਰਮਿਸ਼ਨ ਨਹੀਂ, ਇਹ ਪਿੰਡ ਹੈਗਾ ਹੀ ਨਹੀਂ, ਇੱਥੇ ਪਾਣੀ ਨਹੀਂ ਆਇਆ, ਜਾਣੀ ਕਿ ਕਾਗਜ਼ਾਂ 'ਚ ਇਹ ਗੱਲ ਵੀ ਐਕਸੀਅਨ ਨੇ ਕਹੀ ਸੀ ਸਾਡੇ ਸਹਿਯੋਗੀ ਪੱਤਰਕਾਰ ਨੂੰ। ਪਰ ਹੁਣ ਐਕਸੀਅਨ ਆਪਦੀਆਂ ਗੱਲਾਂ ਤੋਂ ਹੀ ਆਪ ਪਲਟਦਾ ਨਜ਼ਰ ਆ ਰਿਹਾ। ਹੁਣ ਇਸ ਵੀਡੀਓ ਤੋਂ ਬਾਅਦ ਦੇਖਣਾ ਹੋਵੇਗਾ ਕਿ ਕੀ ਕਾਰਵਾਈ ਹੁੰਦੀ ਆ, ਕੀ ਕੁਝ ਇਸ ਦੇ ਵਿੱਚ ਅਗਲੀ ਅਪਡੇਟ ਆਉਂਦੀ ਆ। ਸਤਪਾਲ, ਤੁਹਾਡੇ ਨਾਲ ਗੱਲ ਹੋਈ ਸੀ ਐਕਸੀਅਨ ਦੀ?
ਐਕਸ਼ਨ ਦੀ ਮੇਰੀ ਕੱਲ ਗੱਲ ਕੱਲ ਮੈਂ ਗੱਲ ਕੀਤੀ ਵੀ ਉੱਥੇ ਮਨਜ਼ੂਰੀ ਪਿੰਡ ਦੇ ਵਿੱਚ ਕਈ ਕਿਸਾਨ ਜਿਹੜੇ ਹੈਗੇ, ਸਾਨੂੰ ਮਨਜ਼ੂਰੀ ਨਹੀਂ, ਸਾਨੂੰ ਚੱਕਣ ਨਹੀਂ ਦਿੱਤਾ ਜਾ ਰਿਹਾ, ਹੋਰ ਲੋਕ ਚੱਕ ਰਹੇ ਆ।
ਕੀ ਕਹਿੰਦਾ ਸੀ?
ਮੈਨੂੰ ਐਕਸ਼ਨ ਸਾਹਿਬ ਨੇ ਇਹ ਗੱਲ ਕੱਲ ਕਹੀ ਬਕਾਇਦਾ ਫੋਨ ਤੇ, ਕਹਿੰਦੇ ਵੀ ਉਹ ਪਿੰਡ ਨੋਮੀਨੇਟ ਨਹੀਂ ਕੀਤਾ ਗਿਆ ਵੀ ਉਸ ਪਿੰਡ ਦੀ ਚੱਕ ਸਕਦੇ, ਪਰਮਿਸ਼ਨ ਨਹੀਂ ਹੈ ਦਿੱਤੀ ਗਈ। ਮੈਂ ਕਿਹਾ ਜਿਹੜੇ ਚੱਕ ਰਹੇ ਆ? ਕਹਿੰਦੇ ਕੋਈ ਨਹੀਂ ਚੱਕ ਰਿਹਾ, ਇਹ ਗੱਲ ਕਹੀ। ਮੈਂ ਕਿਹਾ ਫਿਰ ਚੱਕਦੇ ਦਿਖਾ ਦੇਵਾਂਗੇ। ਅੱਜ ਆਪਾਂ ਜਦੋਂ ਕਵਰ ਕੀਤਾ, ਕਵਰ ਕਰਨ ਤੋਂ ਬਾਅਦ ਹੁਣ ਮੈਂ ਦੁਬਾਰਾ ਫਿਰ ਗੱਲ ਕੀਤੀ ਆ। ਮੈਂ ਕਿਹਾ ਐਕਸ਼ਨ ਸਾਹਿਬ, ਥਿੰਦੀ ਬੋਲ ਰਿਹਾ, ਤੇ ਕਹਿੰਦਾ ਹਾਂਜੀ ਦੱਸੋ। ਕਹਿੰਦਾ ਕੱਲ ਤੁਸੀਂ ਮੈਨੂੰ ਦਾਬੇ ਲਾਉਣ ਸੀ। ਉਲਟਾ ਮੈਨੂੰ ਐਕਸ਼ਨ ਸਾਹਿਬ ਕਹਿੰਦਾ। ਮੈਂ ਦਾਬੇ ਨਹੀਂ ਲਾਉਣ ਸੀ, ਮੈਂ ਤੁਹਾਨੂੰ ਇਹ ਗੱਲ ਕਹੀ ਸੀ ਐਕਸ਼ਨ ਸਾਹਿਬ ਤੁਸੀਂ ਕਹਿੰਦੇ ਮਨਜ਼ੂਰੀ ਨਹੀਂ ਹੈ, ਉਹ ਲੋਕ ਰੇਤਾ ਕਿਉਂ ਚੱਕ ਰਿਹਾ? ਕਹਿੰਦੇ ਦਿਖਾਓ। ਅੱਜ ਆਪਾਂ ਦਿਖਾਤਾ। ਹੁਣ ਮੈਂ ਜਦੋਂ ਪੁੱਛਿਆ ਮਨਜ਼ੂਰੀ ਹੈ ਕਿ ਨਹੀਂ, ਹੁਣ ਮੈਨੂੰ ਇਹ ਗੱਲ ਫਿਰ ਪੁਸ਼ਟੀ ਕਰਤੀ ਉਹਨਾਂ ਨੇ ਮੇਰੀ ਹੋਣ ਵਾਲੀ ਰਿਕਾਰਡਿੰਗ ਦੇ ਵਿੱਚ। ਕਹਿੰਦੇ ਚਲਾਣੀ ਐਵੇਂ, ਮੈਂ ਆ ਕੇ ਬਿਆਨ ਦੇਗਾ। ਮੈਂ ਕਿਹਾ ਮੈਂ ਐਵੇਂ ਚਲਾ ਦੂੰਗਾ, ਬੋਲੋ। ਕਹਿੰਦਾ ਮਨਜ਼ੂਰੀ ਨਹੀਂ ਸੀ। ਹੁਣ ਐਕਸ਼ਨ ਸਾਹਿਬ ਨੇ ਫਿਰ ਮੇਰੇ ਨਾਲ ਗੱਲ ਕੀਤੀ, ਮਨਜ਼ੂਰੀ ਨਹੀਂ ਸੀ। ਸੋਮਵਾਰ ਮੈਂ ਆਦੇ ਐਸਡੀਓ ਨੂੰ ਸੱਦ ਕੇ ਸੋਮਵਾਰ ਅਸੀਂ ਗੱਟੀ ਮੱਤੜ, ਜਿਹੜਾ ਪੁਰਾਣਾ ਐਕਸ਼ਨ ਨਹੀਂ ਪਾ ਕੇ ਗਿਆ ਸੀ ਗੱਟੀ ਮੱਤੜ ਨੂੰ, ਹੁਣ ਮੈਂ ਜਿਹੜਾ ਇਸ ਪਿੰਡ ਗੱਟੀ ਮੱਤੜ ਨੂੰ ਪਾ ਦਿਆਂਗਾ। ਜਸਟ ਹੁਣੇ ਮੇਰੇ ਨਾਲ ਗੱਲ ਹੋਈ ਆ।
ਯਾਨੀ ਕਿ ਇਹ ਤਾਂ ਉਹ ਗੱਲ ਹੋ ਗਈ ਵੀ ਪਹਿਲਾਂ ਲੁੱਟ ਲਓ, ਖਾਲੀ ਕਰ ਦਿਓ ਦਰਿਆ, ਜੇ ਰੌਲਾ ਪੈ ਗਿਆ ਠੀਕ ਆ, ਜੇ ਰੌਲਾ ਨਾ ਪਿਆ ਕੋਈ ਗੱਲ ਨਹੀਂ। ਹੁਣ ਪੈ ਗਿਆ ਰੌਲਾ, ਹੁਣ ਲੋਕ ਇੱਥੋਂ ਦੁਖੀ ਹੋਏ, ਕਿਉਂਕਿ ਉਹਨਾਂ ਨੇ ਜਦੋਂ ਪੁਲਿਸ ਕਿਹਾ ਇਹਨਾਂ ਨੂੰ, ਮਹਿਕਮੇ ਨੂੰ ਕਿਹਾ, ਮਹਿਕਮੇ ਨੇ ਗੱਲ ਨਹੀਂ ਸੁਣੀ, ਤੇ ਫਿਰ ਉਹਨਾਂ ਨੇ ਪੱਤਰਕਾਰਾਂ ਨੂੰ ਜਾਣੀ ਕਿ ਸਾਨੂੰ ਕਿਹਾ। ਅਸੀਂ ਇੱਥੇ ਆ ਕੇ ਵੇਖਿਆ ਤਾਂ ਉਦੋਂ ਇੱਥੇ ਕਰੀਬ ਅੱਜ 100 ਦੇ ਆਸ-ਪਾਸ ਟਰਾਲੀਆਂ ਇਸ ਰੋਡ ਤੋਂ ਲੰਘ ਰਹੀਆਂ ਸੀ ਔਰ 7-8 ਦੇ 10 ਦੇ ਆਸ-ਪਾਸ ਹੀ ਹੋਣਗੀਆਂ ਪੌਪਲਾਈਨਾਂ, JCBਆਂ ਜਿਹੜੀਆਂ ਇੱਥੇ ਅੰਦਰ ਖੱਡੇ ਦੇ ਵਿੱਚ ਚੱਲ ਰਹੀਆਂ ਸੀ, ਰੇਤਾ ਚੱਕ ਰਹੇ ਸੀ। ਪਰ ਹੁਣ ਸ਼ਾਇਦ ਪਿਛਲੀ ਡੇਟ 'ਚ ਜਾਂ ਫਿਰ ਅਗਲੀ ਡੇਟ 'ਚ, ਇਹ ਨਹੀਂ ਪਤਾ ਵੀ ਹੁਣ ਕੀ ਸਕੀਮ ਲਾਉਂਦਾ ਐਕਸੀਅਨ, ਕੀ ਕਹਾਣੀ ਬਣਾਉਂਦੇ ਨੇ ਇਹ, ਔਰ ਕਹਾਣੀ ਬਣਾ ਕੇ ਖੱਡੇ ਨੂੰ ਫਿਰ ਲੀਗਲੀ ਕਰਨਗੇ, ਯਾਨੀ ਕਿ ਫਿਰ ਕਹਿਣਗੇ ਚੱਕ ਸਕਦੇ ਆ। ਪਰ ਜਿਹੜੀ ਕਰੋੜਾਂ ਰੁਪਈਆਂ ਦੀ ਰੇਤਾ ਪਹਿਲਾਂ ਚੱਕੀ ਗਈ ਆ ਜਾਂ ਇੱਥੋਂ ਚੋਰੀ ਕਰਕੇ ਵੇਚਤੀ ਆ ਜਾਂ ਜਿਨ੍ਹਾਂ ਦੀਆਂ ਜੇਬਾਂ ਗਰਮ ਹੋ ਗਈਆਂ, ਉਹਨਾਂ ਦਾ ਹਿਸਾਬ ਕਿਤਾਬ ਕੌਣ ਦੇਗਾ? ਇਹੋ ਜਿਹੇ ਅਫਸਰਾਂ ਦੇ ਉੱਪਰ ਇਨਕੁਆਇਰੀ ਹੋਣੀ ਚਾਹੀਦੀ ਆ, ਜਾਂਚ ਹੋਣੀ ਚਾਹੀਦੀ ਹੈ ਕਿ ਇਹੋ ਜਿਹੇ ਅਫਸਰਾਂ ਦਾ ਕਿੰਨਾ ਕੁ ਰੋਲ ਇਸ ਦੇ ਵਿੱਚ ਹੋ ਸਕਦਾ ਹੈ। ਭਗਵੰਤ ਸਿੰਘ ਮਾਨ ਨੂੰ ਅਸੀਂ ਕਵਾਂਗੇ ਉਹਨਾਂ ਦੀ ਪਾਲਿਸੀ ਬਹੁਤ ਵਧੀਆ, ਜਿਸਕਾ ਖੇਤ ਉਸਕੀ ਰੇਤ, ਲੇਕਿਨ ਜਦੋਂ ਇਹੋ ਜਿਹੇ ਮੁਲਾਜ਼ਮਾਂ ਤੇ ਇਲਜ਼ਾਮ ਲੱਗਦੇ ਨੇ, ਲੋਕ ਇਲਜ਼ਾਮ ਲਾਉਂਦੇ ਨੇ ਕਿ ਮੁਲਾਜ਼ਮ ਕਰਦੇ ਨੇ, ਤਾਂ ਉਦੋਂ ਸਾਨੂੰ ਲੱਗਦਾ ਹੈ ਕਿ ਇਹੋ ਜਿਹੇ ਅਫਸਰਾਂ ਦੀ ਜਾਂ ਥੱਲੜੇ ਮੁਲਾਜ਼ਮਾਂ ਦੀ ਜਾਂਚ ਜ਼ਰੂਰ ਖੋਲ੍ਹਣੀ ਚਾਹੀਦੀ ਹੈ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜ਼ਰੂਰ ਹੋ ਸਕੇ। ਤੁਹਾਡੀ ਕੋਈ ਰਾਏ ਹੈ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।